ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਅਸੀਂ punjabi paper A the class ਭਾਸ਼ਾ ਅਤੇ ਉਪਭਾਸ਼ਾ ਜਿਹੜਾ ਪਹਿਲਾ ਟੌਪਿਕ ਆ, ਅੱਜ ਅਸੀਂ ਸਾਰੇ ਜਾਣੇ ਕਰਾਂਗੇ ਕਿ ਪੰਜਾਬ ਦੀ ਬੋਲੀ ਨੂੰ punjabi ਕਿਹਾ ਜਾਂਦਾ ਹੈ। ਪੰਜਾਬ ਸ਼ਬਦ ਜਿਹੜਾ ਫਾਰਸੀ ਦੇ ਦੋ ਸ਼ਬਦ ਪੰਜ ਪਲੱਸ ਆਬ ਦੇ ਸ਼ਬਦਾਂ ਤੋਂ ਮਿਲਿਆ ਹੋਇਆ ਹੈ। ਪੰਜਾਬ ਦਾ ਅਰਥ ਹੈ ਪੰਜ ਦਰਿਆਵਾਂ ਦਾ ਦੇਸ਼। ਕਈ ਵਾਰੀ ਸਾਨੂੰ ਕੁਐਸਚਨ ਇਹ ਵੀ ਆ ਜਾਂਦਾ ਕਿ ਪੰਜਾਬ ਦਾ ਅਰਥ ਕੀ ਆ, ਤਾਂ ਅਸੀਂ ਦੱਸਣਾ ਹੈ ਕਿ ਪੰਜ ਦਰਿਆਵਾਂ ਦਾ ਦੇਸ਼। ਜਾਂ ਕੁਐਸਚਨ ਇਹ ਵੀ ਬਣ ਜਾਂਦਾ ਹੈ ਕਿ ਪੰਜਾਬ ਸ਼ਬਦ ਕਿਹੜੇ ਭਾਸ਼ਾ ਤੋਂ ਲਿਆ ਗਿਆ ਹੈ, ਤਾਂ ਇਹ ਫਾਰਸੀ ਭਾਸ਼ਾ ਤੋਂ ਲਿਆ ਗਿਆ ਹੈਗਾ। ਕਈ ਵਾਰੀ ਕੁਐਸਚਨ ਇਹ ਵੀ ਬਣਦਾ ਹੈਗਾ ਕਿ ਪੰਜ ਦਰਿਆ ਕਿਹੜੇ ਹਨ, ਤਾਂ ਸਾਨੂੰ ਪੰਜ ਦਰਿਆ ਜਿਹੜੇ ਉਹ ਯਾਦ ਕਰ ਲੈਣੇ ਚਾਹੀਦੇ ਨੇ, ਜਿਵੇਂ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ। ਪਹਿਲਾਂ ਇਹਦਾ ਨਾਂ ਪੰਚਨੰਦ ਸੀ। ਕਈ ਵਾਰੀ ਕੁਐਸਚਨ ਇਹ ਵੀ ਬਣਦਾ ਕਿ ਪੰਜਾਬ ਦਾ ਪਹਿਲਾ ਨਾਂ ਕੀ ਸੀ? ਪੰਚਨੰਦ ਸੀ ਜਾਂ ਟੱਕ ਦੇਸ ਸੀ। ਤਾਂ ਅਸੀਂ ਕੀ ਲਾਵਾਂਗੇ ਕੁਐਸਚਨ ਕਿ ਪੰਜਾਬ ਦਾ ਪਹਿਲਾ ਨਾਂ ਪੰਚਨੰਦ ਸੀ। ਪੰਜਾਬ ਦਾ ਜਿਹੜਾ ਇਹ ਨਾਂ ਹੈ, ਮੁਸਲਮਾਨਾਂ ਨੇ ਤੇਰ੍ਹਵੀਂ ਸਦੀ ਦੇ ਵਿੱਚ ਰੱਖਿਆ ਸੀ ਪੰਜਾਬ। ਉਸ ਸਮੇਂ ਇਹ ਨਾਂ ਪ੍ਰਚਲਿਤ ਹੋ ਗਿਆ ਸੀ ਪੰਜਾਬ। ਕੁਐਸਚਨ ਇਹ ਵੀ ਬਣਦਾ ਹੈ ਕਿ ਸਭ ਤੋਂ ਵੱਧ ਜਿਹੜੀ punjabi ਬੋਲੀ ਆ ਉਹ ਕਿੱਥੇ ਬੋਲੀ ਜਾਂਦੀ ਆ? ਸਭ ਤੋਂ punjabi ਜਿਹੜੀ ਵੱਧ ਆ ਉਹ ਪਾਕਿਸਤਾਨ ਦੇ ਵਿੱਚ ਬੋਲੀ ਜਾਂਦੀ ਆ। punjabi ਹੈ ਜਿਹੜੀ ਇੱਕ ਅੰਤਰਰਾਸ਼ਟਰੀ ਭਾਸ਼ਾ ਹੈਗੀ ਆ। punjabi ਭਾਸ਼ਾ ਦੀ ਲਿਪੀ ਹੈ ਜਿਹੜੀ ਉਹ ਗੁਰਮੁਖੀ ਲਿਪੀ ਆ ਜੀ। ਜਿਹੜੀ ਭਾਸ਼ਾ ਨਾ ਬੱਚਾ ਉਹ ਸਮਾਜ ਤੋਂ ਗ੍ਰਹਿਣ ਕਰਦਾ। ਕਈ ਵਾਰ ਕੁਐਸਚਨ ਇਹ ਬਣਦਾ ਕਿ ਬੱਚਾ ਭਾਸ਼ਾ ਜਿਹੜੀ ਕਿੱਥੋਂ ਗ੍ਰਹਿਣ ਕਰਦਾ, ਤਾਂ ਜਿਹੜੀ ਬੱਚਾ ਭਾਸ਼ਾ ਉਹ ਸਮਾਜ ਤੋਂ ਹੀ ਗ੍ਰਹਿਣ ਕਰਦਾ ਹੈ। ਹਾਂਜੀ, ਹੁਣ ਅਸੀਂ ਗੱਲ ਕਰਾਂਗੇ ਭਾਸ਼ਾ ਦੇ ਬਾਰੇ। ਸਾਡੇ ਮੇਨ ਟੌਪਿਕ ਤੇ ਆਉਂਦੇ ਆ ਭਾਸ਼ਾ, ਕਿ ਭਾਸ਼ਾ ਦੀ ਪਰਿਭਾਸ਼ਾ ਕੀ ਆ। ਭਾਸ਼ਾ ਇੱਕ ਸੰਚਾਰ ਦਾ ਮਾਧਿਅਮ ਆ ਜਿਸ ਰਾਹੀਂ ਮਨੁੱਖ ਆਪਣੇ ਮਨ ਦੇ ਹਾਵ ਭਾਵ ਵਿਚਾਰ ਦੂਸਰਿਆਂ ਨਾਲ ਸਾਂਝੇ ਕਰਦਾ। ਜਿੱਦਾਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਜਿਵੇਂ ਲਿਖਣਾ, ਬੋਲਣਾ, ਸਮਝਣ ਤੋਂ ਇਲਾਵਾ ਕੁਝ ਕੁ ਜਿਹੜੇ ਸੰਕੇਤ ਆ ਨਾ ਉਹ ਵੀ ਸੰਚਾਰ ਦੇ ਹੀ ਹਨ। ਜਿਹੜੀ ਭਾਸ਼ਾ ਦੀ ਉਤਪਤੀ ਆ ਨਾ ਇਹ ਸੰਸਕ੍ਰਿਤੀ ਦੇ ਸ਼ਬਦ ਤੋਂ ਹੋਈ ਆ। ਕਈ ਵਾਰੀ ਕੁਐਸਚਨ ਬਣ ਜਾਂਦਾ ਕਿ ਜਿਹੜੀ ਭਾਸ਼ਾ ਦੀ ਉਤਪਤੀ ਆ ਕਿਹੜੀ ਭਾਸ਼ਾ ਤੋਂ ਹੋਈ ਆ, ਤੇ ਸੰਸਕ੍ਰਿਤੀ ਦੇ ਸ਼ਬਦ ਤੋਂ ਹੋਈ ਆ। ਸੰਸਕ੍ਰਿਤੀ ਭਾਸ਼ਾ ਦੇ ਸ਼ਬਦ ਭਾਸ਼ਾ ਧਾਤੂ ਤੋਂ ਆਇਆ ਹੈਗਾ, ਜਿਹਦਾ ਅਰਥ ਹੈ ਕਹਿਣਾ, ਬੋਲਣਾ ਤੇ ਸੰਬੋਧਨ ਕਰਨਾ। ਭਾਸ਼ਾ ਨੂੰ ਉਰਦੂ ਭਾਸ਼ਾ ਦੇ ਵਿੱਚ ਜ਼ੁਬਾਨ ਵੀ ਕਿਹਾ ਜਾਂਦਾ ਹੈ। ਕਈ ਵਾਰੀ ਕੁਐਸਚਨ ਬਣ ਜਾਂਦਾ ਕਿ ਜਿਹੜਾ ਮਨੁੱਖ ਆਪਣੇ ਮਨ ਦੇ ਹਾਵ ਭਾਵ ਵਿਚਾਰ ਦੂਸਰਿਆਂ ਨਾਲ ਸਾਂਝਾ ਕਰਦਾ ਉਹਨੂੰ ਅਸੀਂ ਭਾਸ਼ਾ ਕਹਿੰਦੇ ਹਾਂ ਜਾਂ ਉਪਭਾਸ਼ਾ, ਤਾਂ ਉਸ ਨੂੰ ਅਸੀਂ ਭਾਸ਼ਾ ਕਹਿੰਦੇ ਹਾਂ। ਹਾਂਜੀ, ਹੁਣ ਅਸੀਂ ਕਰਾਂਗੇ ਭਾਸ਼ਾ ਦੀਆਂ ਕਿਸਮਾਂ। ਕਿ ਭਾਸ਼ਾ ਦੋ ਟਾਈਪ ਦੀ ਹੁੰਦੀ ਹੈ। ਜੇਕਰ ਕੁਐਸਚਨ ਸਾਨੂੰ ਆ ਜਾਂਦਾ ਕਿ ਭਾਸ਼ਾ ਦੀਆਂ ਕਿੰਨੀਆਂ ਕਿਸਮਾਂ ਨੇ, ਤਾਂ ਭਾਸ਼ਾ ਦੀਆਂ ਦੋ ਕਿਸਮਾਂ ਨੇ। ਮੌਖਿਕ ਜਿਹੜੀ ਹੁੰਦੀ ਉਹ ਆਮ ਬੋਲਚਾਲ ਦੀ ਭਾਸ਼ਾ ਜਿਹੜੀ ਅਸੀਂ ਡੇਲੀ ਦੇ ਵਿੱਚ ਬੋਲਦੇ ਹਾਂ, ਆਪਣੇ ਸਮਾਜ ਦੇ ਵਿੱਚ ਲੋਕਾਂ ਦੇ ਨਾਲ ਬੋਲਦੇ ਹਾਂ। ਲਿਖਤੀ ਹੁੰਦੀ ਹੈ ਜੀ ਸਾਹਿਤਿਕ ਭਾਸ਼ਾ, ਜਿਹੜੀ ਕਿ ਸਾਡੀਆਂ ਜਿਵੇਂ ਜਿੰਨੇ ਵੀ ਸਾਹਿਤ ਨਾਲ ਸੰਬੰਧਿਤ ਕੰਮ ਨੇ ਉਹਨਾਂ ਵਿੱਚ ਆ ਜਾਂਦੀ ਹੈ ਜੀ। ਆਮ ਬੋਲਚਾਲ ਦੀ ਭਾਸ਼ਾ ਅਸੀਂ ਇੱਕ ਦੂਸਰੇ ਨਾਲ ਜੋ ਬੋਲਦੇ ਆ ਉਹਨੂੰ ਕਹਿ ਦਿੰਦੇ ਆ ਮੌਖਿਕ ਭਾਸ਼ਾ। ਲਿਖਤੀ ਨੂੰ ਅਸੀਂ ਲਿਪੀ ਭਾਸ਼ਾ ਵੀ ਕਹਿ ਦਿੰਦੇ ਆ ਜੀ।
ਭਾਸ਼ਾ ਦੇ ਨਾਲ ਸੰਬੰਧਿਤ ਅਨੁਛੇਦ। ਜਦੋਂ ਸੰਵਿਧਾਨ ਦੇ ਵਿੱਚ ਜਦੋਂ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਤਾਂ ਉਸ ਟਾਈਮ ਜਿਹੜੀਆਂ ਬਾਈ ਭਾਸ਼ਾਵਾਂ ਇਦਾਂ ਦੀਆਂ ਸੀ ਜਿਨ੍ਹਾਂ ਨੂੰ ਮਾਨਤਾ ਪ੍ਰਾਪਤ ਹੈਗੀ ਆ। ਕੁਐਸਚਨ ਇਦਾਂ ਦਾ ਵੀ ਬਣ ਜਾਂਦਾ ਹੈਗਾ ਕਿ ਸੰਵਿਧਾਨ ਦੇ ਦੁਆਰਾ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ, ਤਾਂ ਅਸੀਂ ਦੱਸਾਂਗੇ ਜੀ ਬਾਈ ਭਾਸ਼ਾਵਾਂ ਇਦਾਂ ਦੀਆਂ ਨੇ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਮਾਨਤਾ ਪ੍ਰਾਪਤ ਹੈ। ਉਹ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਨੇ? ਕਈ ਵਾਰੀ ਸਾਨੂੰ ਕੁਐਸਚਨ ਵੀ ਆ ਜਾਂਦਾ ਹੈਗਾ, ਜਿੱਦਾਂ ਸੰਸਕ੍ਰਿਤੀ, ਹਿੰਦੀ, punjabi, ਡੋਗਰੀ, ਉਰਦੂ, ਕਸ਼ਮੀਰੀ, ਸਿੰਧੀ, ਨੇਪਾਲੀ, ਸੰਥਾਲੀ, ਬੰਗਾਲੀ, ਗੁਜਰਾਤੀ, ਬਾਡੋ, ਅਸਾਮੀ ਤੇ ਮਣੀਪੁਰੀ, ਮਰਾਠੀ, ਮੈਥਿਲੀ, ਉੜੀਆ, ਕੋਂਕਣੀ, ਕੰਨੜ, ਮਲਿਆਲਮ, ਤਾਮਿਲ ਤੇ ਤੇਲੁਗੂ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਮੂਲ ਸੰਵਿਧਾਨ ਦੇ ਵਿੱਚ ਸਿਰਫ ਚੌਦਾਂ ਭਾਸ਼ਾਵਾਂ ਸੀ ਜਿਹੜੀਆਂ ਨੂੰ ਮਾਨਤਾ ਪ੍ਰਾਪਤ ਦਿੱਤੀ ਗਈ ਸੀ। ਜਦੋਂ ਸਾਡਾ ਸੰਵਿਧਾਨ ਲਾਗੂ ਹੁੰਦਾ ਨਾ, ਤਾਂ ਉਸ ਟਾਈਮ ਸਿਰਫ ਚੌਦਾਂ ਹੀ ਭਾਸ਼ਾਵਾਂ ਇਦਾਂ ਦੀਆਂ ਸੀ ਜਿਨ੍ਹਾਂ ਨੂੰ ਮਾਨਤਾ ਪ੍ਰਾਪਤ ਕੀਤੀ ਗਈ ਸੀਗੀ। ਇਸ ਟਾਈਮ ਬਾਈ ਭਾਸ਼ਾਵਾਂ ਇਦਾਂ ਦੀਆਂ ਨੇ ਜਿਹੜੀਆਂ ਮਾਨਤਾ ਪ੍ਰਾਪਤ ਨੇ। ਸੌਰੀ, ਮੈਂ ਇਹ ਕਹਿਤਾ ਸੀਗਾ ਪਹਿਲਾਂ ਕਿ ਸੰਵਿਧਾਨ ਜਦੋਂ ਸਾਡਾ ਲਾਗੂ ਹੋਈ ਸੀ ਉਦੋਂ ਬਾਈ ਭਾਸ਼ਾਵਾਂ ਨੂੰ ਮਾਨਤਾ ਸੀ। ਨਹੀਂ, ਉਦੋਂ ਸਿਰਫ ਜਦੋਂ ਸਾਡਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੁੰਦਾ, ਤਾਂ ਉਸ ਟਾਈਮ ਚੌਦਾਂ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਦਿੱਤੀ ਗਈ ਸੀ। ਹਾਂਜੀ, ਹੁਣ ਅਸੀਂ ਕਰਾਂਗੇ ਕਿ ਭਾਸ਼ਾ ਨੂੰ ਕਿਹੜੇ ਦਰਜੇ ਪ੍ਰਾਪਤ ਨੇ। ਮਾਤ ਭਾਸ਼ਾ, punjabi ਭਾਸ਼ਾ ਨੂੰ ਮਾਤ ਭਾਸ਼ਾ ਵੀ ਕਿਹਾ ਜਾਂਦਾ ਹੈਗਾ ਗਾ। ਕੁਐਸਚਨ ਕਈ ਵਾਰੀ ਆ ਜਾਂਦਾ, punjabi ਭਾਸ਼ਾ ਨੂੰ ਕਿਹੜੀ ਭਾਸ਼ਾ ਕਿਹਾ ਜਾਂਦਾ ਹੈਗਾ, ਤਾਂ ਇਸ ਨੂੰ ਮਾਤ ਭਾਸ਼ਾ ਵੀ ਕਿਹਾ ਜਾਂਦਾ। ਮਾਤ ਭਾਸ਼ਾ ਭਾਵ ਕਿ ਜਿਹੜੀ ਬੋਲੀ ਸਾਡੀ ਮਾਂ ਤੋਂ ਅਸੀਂ ਸਿੱਖਦੇ ਹਾਂ ਜਾਂ ਅਸੀਂ ਸਾਡੇ ਘਰ ਤੋਂ ਸਿੱਖਦੇ ਹਾਂ, ਉਸ ਨੂੰ ਮਾਤ ਭਾਸ਼ਾ ਕਿਹਾ ਜਾਂਦਾ। ਅੰਤਰਰਾਸ਼ਟਰੀ ਭਾਸ਼ਾ ਹੋ ਗਈ, ਜਿਵੇਂ ਜੀ punjabi ਨੂੰ ਅੰਤਰਰਾਸ਼ਟਰੀ ਭਾਸ਼ਾ ਵੀ ਕਿਹਾ ਜਾਂਦਾ ਹੈ। ਕਈ ਵਾਰੀ ਕੁਐਸਚਨ ਆ ਜਾਂਦਾ ਹੈਗਾ ਗਾ ਕਿ ਭਾਸ਼ਾ ਨੂੰ ਅੰਤਰਰਾਸ਼ਟਰੀ ਭਾਸ਼ਾ ਕਿਹਾ ਜਾਂਦਾ ਜਾਂ ਇੰਟਰਨੈਸ਼ਨਲ ਭਾਸ਼ਾ ਕਿਹਾ ਜਾਂਦਾ, ਤਾਂ ਅਸੀਂ ਉਸ ਟਾਈਮ ਲਿਖਾਂਗੇ ਕਿ ਭਾਸ਼ਾ ਨੂੰ ਜਿਹੜਾ ਜੀ ਉਹ ਰਾਸ਼ਟਰੀ ਭਾਸ਼ਾ, ਅੰਤਰਰਾਸ਼ਟਰੀ ਭਾਸ਼ਾ ਕਿਹਾ ਜਾਂਦਾ ਹੈਗਾ ਜੀ। ਟਕਸਾਲੀ ਭਾਸ਼ਾ ਵੀ ਕਿਹਾ ਜਾਂਦਾ। ਟਕਸਾਲੀ ਭਾਸ਼ਾ ਜਿਵੇਂ ਸਾਡੀ ਮਾਝੀ ਹੋ ਗਈ। ਕਈ ਵਾਰੀ ਕੁਐਸਚਨ ਆਉਂਦਾ ਟਕਸਾਲੀ ਭਾਸ਼ਾ ਕਿਹੜੀ ਆ, ਤਾਂ ਟਕਸਾਲੀ ਭਾਸ਼ਾ ਜਿਹੜੀ ਸਾਡੀ ਜੀ ਉਹ ਮਾਝੀ ਹੈਗੀ ਆ। ਪ੍ਰਦੇਸ਼ਿਕ ਭਾਸ਼ਾ ਦਾ ਮਤਲਬ ਹੁੰਦਾ ਵੀ ਕੁਛ ਕੁ ਖਿੱਤੇ ਦੇ ਵਿੱਚ ਜਾਂ ਇੱਕ ਇਲਾਕੇ ਦੇ ਵਿੱਚ ਬੋਲੀ ਜਾਂਦੀ ਜਿਹੜੀ ਭਾਸ਼ਾ ਹੈਗੀ ਆ, ਉਹਨੂੰ ਪ੍ਰਦੇਸ਼ਿਕ ਭਾਸ਼ਾ ਕਹਿੰਦੇ ਨੇ। ਰਾਜ ਭਾਸ਼ਾ ਜਿਹੜੀ ਸਾਡੀ punjabi ਆ ਨਾ, ਜਿਹੜੀ ਇਹ ਭਾਸ਼ਾ ਨੂੰ ਅਸੀਂ ਰਾਜ ਭਾਸ਼ਾ ਵੀ ਕਹਿੰਦੇ ਨੇ। ਵਿਅਕਤੀਗਤ ਭਾਸ਼ਾ, ਜਿੱਦਾਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਤਾਂ ਅਸੀਂ punjabi ਦੇ ਵਿੱਚ ਬੋਲਦੇ ਹਾਂ, ਉਸਨੂੰ ਵਿਅਕਤੀਗਤ ਭਾਸ਼ਾ ਵੀ ਕਹਿ ਦਿੰਦੇ ਹਾਂ। ਉਪਭਾਸ਼ਾਵਾਂ ਦੇ ਵਿੱਚ ਆ ਜਾਂਦਾ ਜੀ, ਜਿਵੇਂ ਕਿ ਮਾਝੀ, ਦੁਆਬੀ, ਮਲਵਈ, ਪੁਆਧੀ, ਕਾਫੀ ਹੋਰ ਸਾਰੀਆਂ ਭਾਸ਼ਾਵਾਂ ਵੀ ਜਿਹੜੀਆਂ ਇਹਦੇ ਵਿੱਚ ਆ ਜਾਂਦੀਆਂ ਨੇ। ਇਸੇ ਤਰ੍ਹਾਂ ਭਾਸ਼ਾ ਨੂੰ ਕਾਫੀ ਸਾਰੇ ਦਰਜੇ ਪ੍ਰਾਪਤ ਨੇ, ਜਿਵੇਂ ਕਿ ਮਾਤ ਭਾਸ਼ਾ, ਫਿਰ ਇੱਕ ਵਾਰੀ ਅੰਤਰਰਾਸ਼ਟਰੀ ਭਾਸ਼ਾ, ਟਕਸਾਲੀ ਭਾਸ਼ਾ ਸਾਡੀ ਮਾਝੀ ਹੋ ਗਈ ਜੀ। ਰਾਜ ਭਾਸ਼ਾ ਨੂੰ ਵੀ ਕਹਿੰਦੇ ਹਾਂ ਅਸੀਂ ਇਹਨੂੰ, ਪ੍ਰਦੇਸ਼ਿਕ ਭਾਸ਼ਾ ਵੀ ਕਹਿੰਦੇ ਹਾਂ, ਵਿਅਕਤੀਗਤ ਭਾਸ਼ਾ ਵੀ ਕਹਿੰਦੇ ਹਾਂ, ਉਪਭਾਸ਼ਾ ਵੀ ਕਹਿੰਦੇ ਹਾਂ। ਠੀਕ ਹੈ ਜੀ, ਅੱਜ ਲਈ ਇੰਨੀ class ਹੈ। ਜਿਹੜਾ ਇਹਦਾ ਅਗਲਾ ਭਾਗ ਆ ਉਹ ਆਪਾਂ ਕੱਲ ਕਰਾਂਗੇ। ਸੋ thank you. ਤੁਸੀਂ ਦੱਸਿਓ class ਤੁਹਾਨੂੰ ਕਿੱਦਾਂ ਲੱਗੀ। ਤੁਸੀਂ ਅੱਗੇ ਸਾਰੇ ਬੱਚਿਆਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੀ ਗੱਲ ਉਹਨਾਂ ਨੂੰ ਨਹੀਂ ਪਤਾ ਲੱਗੀ ਹੋਰ ਕਿਸੇ ਚੈਨਲ ਤੋਂ, ਤਾਂ ਉਹ ਇਸ ਵੀਡੀਓ ਦੇ ਵਿੱਚੋਂ ਜਾਣ ਸਕਣ ਤੇ ਉਹ ਆਪਣੇ ਪੇਪਰ ਦੀ ਵਧੀਆ ਤਿਆਰੀ ਕਰ ਸਕਣ। So thank you.
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਅੱਜ ਅਸੀਂ ਭਾਸ਼ਾ ਤੇ ਉਪਭਾਸ਼ਾ ਦੀ ਸੈਕਿੰਡ class ਲੈ ਕੇ ਹਾਜ਼ਰ ਹਾਂ। ਕੱਲ ਅਸੀਂ ਕੀਤਾ ਸੀ ਕਿ ਭਾਸ਼ਾ ਦੀਆਂ ਕਿਸਮਾਂ, ਭਾਸ਼ਾ ਦੀਆਂ ਕਿਸਮਾਂ ਤੇ ਭਾਸ਼ਾ ਦੀਆਂ ਵੰਨਗੀਆਂ, ਇਹਨਾਂ ਦੋਨਾਂ ਨਾਲ ਇੱਕ ਕੁਐਸਚਨ ਆ ਸਕਦਾ। ਜੇਕਰ ਭਾਸ਼ਾ ਦੀਆਂ ਕਿਸਮਾਂ ਪੁੱਛਿਆ ਗਿਆ ਸਾਡੇ ਤੋਂ, ਤਾਂ ਫਿਰ ਅਸੀਂ ਕੱਲ ਲਿਖਿਆ ਸੀ ਜਿੱਦਾਂ ਕਿ ਮੌਖਿਕ ਭਾਸ਼ਾ, ਆਮ ਬੋਲਚਾਲ ਦੀ ਭਾਸ਼ਾ ਤੇ ਲਿਖਤੀ ਭਾਸ਼ਾ ਜਿਹੜੀ ਆ, ਉਹ ਦੋ ਕਿਸਮਾਂ ਨੇ ਭਾਸ਼ਾ ਦੀਆਂ। ਜੇਕਰ ਭਾਸ਼ਾ ਦੀ ਵੰਨਗੀ ਦੀ ਗੱਲ ਕੀਤੀ ਜਾਵੇ ਤਾਂ ਇਹ ਦੋ ਹਨ, ਵਿਅਕਤੀਗਤ ਭਾਸ਼ਾ ਪਿੰਜਨ ਤੇ ਕੋਰੀਅਲ ਵੰਨਗੀ। ਜੇਕਰ ਸਾਨੂੰ ਕੁਐਸਚਨ ਆਉਂਦਾ ਕਿ ਭਾਸ਼ਾ ਦੀਆਂ ਕਿੰਨੀਆਂ ਵੰਨਗੀਆਂ ਹਨ, ਤਾਂ ਭਾਸ਼ਾ ਦੀਆਂ ਦੋ ਵੰਨਗੀਆਂ ਹਨ। ਵਿਅਕਤੀਗਤ ਭਾਸ਼ਾ ਕਿਹੜੀ ਹੁੰਦੀ ਆ? ਇਸ ਸ਼੍ਰੇਣੀ ਦੇ ਵਿੱਚ ਅਪਭਾਸ਼ਾ ਜਾਂ ਸਲੈਂਗ ਆਉਂਦੀ ਆ। ਇਹ ਅਸੱਭਿਅਕ ਅਰਥਾਂ ਦੀ ਧਾਰਨਾ ਹੁੰਦੀ ਹੈ। ਇਸ ਵਿੱਚ ਅਪਭਾਸ਼ਾ, ਮਿਹਣੇ, ਚੜ, ਨਿੰਦਿਆ ਆਦਿ ਸੰਬੰਧਿਤ ਹਨ। ਕਈ ਵਾਰੀ ਸਾਨੂੰ ਕੁਐਸਚਨ ਬਣ ਜਾਂਦਾ ਹੈਗਾ ਕਿ ਅਪਭਾਸ਼ਾ, ਮਿਹਣੇ, ਚੜ, ਨਿੰਦਿਆ ਆਦਿ ਕਿਹੜੀ ਵਿਅਕਤੀਗਤ ਭਾਸ਼ਾ ਦੀ ਵੰਨਗੀ ਹੈਗੀ ਆ ਜੀ? ਇਹ ਅਸੀਂ ਲਿਖਾਂਗੇ ਕਿ ਇਹ ਵਿਅਕਤੀਗਤ ਭਾਸ਼ਾ ਦੀ ਵੰਨਗੀ ਆ, ਜੇਕਰ ਸਾਨੂੰ ਇਹ ਕੁਐਸਚਨ ਆਉਂਦਾ ਹੈਗਾ ਤਾਂ। ਅੱਗੇ ਹੈਗਾ ਜੀ ਪਿੰਜਨ ਤੇ ਕੋਰੀਅਲ ਵੰਨਗੀ। ਕਈ ਵਾਰੀ ਛੋਟਾ ਕੁਐਸਚਨ ਬਣ ਜਾਂਦਾ ਕਿ ਪਿੰਜਨ ਦਾ ਅਰਥ ਕੀ ਹੈ, ਤਾਂ ਅਸੀਂ ਕੀ ਕਵਾਂਗੇ? ਅਸੀਂ ਲਿਖਾਂਗੇ ਕਿ ਉਹ ਕੰਮ ਚਲਾਊ ਭਾਸ਼ਾ, ਜਿਹੜੀ ਕੰਮ ਚਲਾਊ ਭਾਸ਼ਾ ਹੁੰਦੀ ਹੈ ਉਸ ਨੂੰ ਅਸੀਂ ਪਿੰਜਨ ਕਹਿੰਦੇ ਹਾਂ। ਜਾਂ ਕੁਐਸਚਨ ਇਹ ਵੀ ਬਣ ਜਾਂਦਾ ਹੈ ਕਿ ਕੰਮ ਚਲਾਊ ਭਾਸ਼ਾ ਨੂੰ ਕੀ ਕੀ ਕਿਹਾ ਜਾਂਦਾ ਹੈ, ਤਾਂ ਉਸ ਨੂੰ ਪਿੰਜਨ ਕਿਹਾ ਜਾਂਦਾ ਹੈ। ਕਹਿੰਦੇ ਇਹ ਪਿੰਜਨ ਦਾ ਅਰਥ ਇਹ ਹੁੰਦਾ ਕਿ ਕੰਮ ਚਲਾਊ ਭਾਸ਼ਾ, ਪਰ ਸਮਾਂ ਪਾ ਕੇ ਇਹੀ ਭਾਸ਼ਾ ਜਦੋਂ ਸਥਾਨਿਕ ਬਣ ਜਾਵੇ ਨਾ, ਤਾਂ ਉਸ ਨੂੰ ਅਸੀਂ ਕੋਰੀਅਲ ਦਾ ਨਾਂ ਦਿੰਦੇ ਹਾਂ। ਪਰ ਪ੍ਰਾਚੀਨ ਪੰਜਾਬ ਦੀ ਜਿਹੜੀ ਉਪਭਾਸ਼ਾ ਉਹ ਡੋਗਰੀ ਸੀਗੀ, ਪਰ ਅੱਜ ਕੱਲ੍ਹ ਇਸ ਨੂੰ ਜੰਮੂ ਕਸ਼ਮੀਰ ਦੀ ਭਾਸ਼ਾ ਵੀ ਕਿਹਾ ਜਾਂਦਾ ਹੈ। ਇੱਕ ਵਾਰੀ ਫਿਰ ਤੋਂ ਆਪਾਂ ਰਿਪੀਟ ਕਰਦੇ ਹਾਂ, ਜੇਕਰ ਭਾਸ਼ਾ ਦਾ ਆ ਜੇ ਕਿ ਭਾਸ਼ਾ ਦੀਆਂ ਕਿਸਮਾਂ ਕਿੰਨੀਆਂ ਹਨ, ਤਾਂ ਦੋ ਕਿਸਮਾਂ ਨੇ ਜੀ, ਮੌਖਿਕ ਤੇ ਲਿਖਤੀ। ਜੇਕਰ ਭਾਸ਼ਾ ਦੀ ਵੰਨਗੀਆਂ ਆ ਜਾਣ ਤਾਂ ਇਹਦੀਆਂ ਦੋ ਵੰਨਗੀਆਂ ਹਨ, ਵਿਅਕਤੀਗਤ ਭਾਸ਼ਾ, ਪਿੰਜਨ ਤੇ ਕੋਰੀਅਲ ਵੰਨਗੀ। ਹਾਂਜੀ, ਹੁਣ ਆਪਾਂ ਭਾਸ਼ਾ ਤੇ ਉਪਭਾਸ਼ਾ ਨਾਲ ਸੰਬੰਧਿਤ ਕੁਝ ਕੁ ਐਮ ਸੀ ਕਿਊ ਕਰਾਂਗੇ। ਪਹਿਲਾ ਕੁਐਸਚਨ ਹੈ ਕਿ punjabi ਭਾਸ਼ਾ ਦੀ ਜਿਹੜੀ ਲਿਪੀ ਆ ਉਹ ਗੁਰਮੁਖੀ ਲਿਪੀ ਹੈਗੀ ਆ, ਹਿੰਦੀ ਭਾਸ਼ਾ ਦੀ ਜਿਹੜੀ ਲਿਪੀ ਉਹ ਦੇਵਨਾਗਰੀ ਆ ਤੇ ਇੰਗਲਿਸ਼ ਭਾਸ਼ਾ ਦੀ ਲਿਪੀ ਜਿਹੜੀ ਉਹ ਰੋਮਨ ਹੈ। ਕੁਐਸਚਨ ਪੇਪਰ ਦੇ ਵਿੱਚ ਇਹ ਵੀ ਆ ਸਕਦਾ ਕਿ ਗੁਰਮੁਖੀ ਹੈ ਜਿਹੜੀ ਉਹ ਕਿਹੜੀ ਭਾਸ਼ਾ ਦੀ ਲਿਪੀ ਹੈਗੀ ਆ, ਤਾਂ ਅਸੀਂ punjabi ਭਾਸ਼ਾ ਦੀ ਲਿਪੀ ਵੀ ਕਹਿ ਸਕਦੇ ਹਾਂ। Punjabi ਭਾਸ਼ਾ ਦੀ ਸਾਹਿਤਕ, ਟਕਸਾਲੀ ਜਾਂ ਕੇਂਦਰੀ ਭਾਸ਼ਾ ਕਿਹੜੀ ਹੈ ਜੀ? ਇਹ ਮਾਝੀ ਭਾਸ਼ਾ ਹੈਗੀ ਆ। ਜਾਂ ਇਦਾਂ ਵੀ ਕੁਐਸਚਨ ਬਣ ਸਕਦਾ ਕਿ ਮਾਝੀ ਭਾਸ਼ਾ ਨੂੰ ਕੀ ਕਿਹਾ ਜਾਂਦਾ? ਇਹਨੂੰ ਸਾਹਿਤਕ, ਟਕਸਾਲੀ ਜਾਂ ਕੇਂਦਰੀ ਭਾਸ਼ਾ ਵੀ ਕਿਹਾ ਜਾਂਦਾ ਹੈ। ਕਿਹੜੀ punjabi ਉਪਬੋਲੀ ਹੁਣ ਅਜੋਕੇ ਪੰਜਾਬ ਦੇ ਵਿੱਚ ਨਹੀਂ ਬੋਲੀ ਜਾਂਦੀ? ਜਿਹੜੀ ਪੋਠੋਹਾਰੀ ਹੈ ਜੀ, ਇਹ ਹੁਣ ਅਜੋਕੇ ਪੰਜਾਬ ਦੇ ਵਿੱਚ ਨਹੀਂ ਬੋਲੀ ਜਾਂਦੀ। ਅਜੋਕੇ ਪੰਜਾਬ ਦੇ ਵਿੱਚ ਸਿਰਫ ਤਿੰਨ ਬੋਲੀਆਂ ਹੀ ਬੋਲੀਆਂ ਜਾਂਦੀਆਂ ਨੇ।
ਮਾਝੀ, ਦੁਆਬੀ ਤੇ ਮਲਵਈ। ਸਭ ਤੋਂ ਛੋਟੇ ਖੇਤਰ ਵਿੱਚ ਬੋਲੀ ਜਾਣ ਵਾਲੀ ਜਿਹੜੀ ਉਪ ਬੋਲੀ ਆ, ਉਹ ਪੁਆਧੀ ਆ ਜੀ, ਤੇ ਸਭ ਤੋਂ ਵੱਡੇ ਖੇਤਰ ਵਿੱਚ ਬੋਲੀ ਜਾਣ ਵਾਲੀ ਉਪ ਬੋਲੀ ਆ ਜਿਹੜੀ ਮਲਵਈ ਆ। ਕਦੇ-ਕਦੇ ਕੁਐਸਚਨ ਇਹ ਵੀ ਬਣ ਜਾਂਦਾ ਹੈ ਕਿ ਜਿਹੜੀ ਮਲਵਈ ਉਹ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਹੈ ਜੀ? ਜਿਹੜੀ ਮਲਵਈ ਆ, ਉਹ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ। ਦੁਆਬੀ ਆ ਜਿਹੜੀ, ਉਹ ਚਾਰ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ ਤੇ ਮਾਝੀ ਵੀ ਚਾਰ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ। ਸਭ ਤੋਂ ਵੱਡੇ ਖੇਤਰ ਵਿੱਚ ਬੋਲੀ ਜਾਣ ਵਾਲੀ ਹੈ ਜਿਹੜੀ, ਉਹ ਮਲਵਈ ਆ। ਉੱਤਰੀ ਲਹਿੰਦੀ ਵਿੱਚ ਕਿਹੜੀ ਉਪਭਾਸ਼ਾ ਨੂੰ ਨਹੀਂ ਰੱਖਿਆ ਗਿਆ? ਜਿਹੜੀ ਪੋਠੋਹਾਰੀ ਭਾਸ਼ਾ ਨਾ, ਇਹਨੂੰ ਉੱਤਰੀ ਲਹਿੰਦੀ ਭਾਸ਼ਾ ਦੇ ਵਿੱਚ ਨਹੀਂ ਰੱਖਿਆ ਗਿਆ ਜੀ। ਕਿਹਦੇ ਨਾਲ ਟਿੱਪੀ ਤੇ ਬਿੰਦੀ ਨਹੀਂ ਲੱਗਦੀ? ਊੜੇ ਨੂੰ ਔਂਕੜ ਤੇ ਊੜੇ ਨੂੰ ਦਲੈਂਕੜ ਨਾਲ ਜਿਹੜੀ ਆ ਉਹ ਬਿੰਦੀ ਟਿੱਪੀ ਜਿਹੜੀ ਉਹ ਨਹੀਂ ਲੱਗਦੀ ਜੀ। ਭਾਸ਼ਾ ਕੀ ਆ? ਭਾਸ਼ਾ ਇੱਕ ਚਿੰਨ੍ਹ ਪ੍ਰਬੰਧਨ ਹੈ। ਭਾਸ਼ਾ ਕੀ ਹੈ? ਇੱਕ ਚਿੰਨ੍ਹ ਪ੍ਰਬੰਧਨ ਆ। ਜਾਂ ਕੁਐਸਚਨ ਬਣ ਜਾਂਦਾ, ਚਿੰਨ੍ਹ ਪ੍ਰਬੰਧ ਕੀ ਹੈ? ਇੱਕ ਭਾਸ਼ਾ। ਭਾਸ਼ਾ ਵਿੱਚ ਸ਼ਬਦ ਦਾ ਜਿਹੜਾ ਅਰਥ ਦਾ ਸੰਬੰਧ ਆ, ਉਹ ਇੱਕ ਆਪ ਹੁਦਰਾ ਹੁੰਦਾ। ਜਿਹੜੀ ਭਾਸ਼ਾ ਨਾ, ਉਹ ਸਾਡੇ ਮੂੰਹ ਦੇ ਵਿੱਚੋਂ ਆਪ ਮੁਹਾਰੇ ਜਿਹੜੀ ਉਹ ਨਿਕਲਦੀ ਆ। ਜਿੱਦਾਂ ਜਿਹੜੇ ਸਾਡੇ ਮਨ ਦੇ ਵਿੱਚੋਂ ਜਿਹੜੀਆਂ ਧੁਨੀਆਂ ਨੇ, ਬੋਲ ਨੇ, ਉਹ ਆਪ ਹੁਦਰੇ ਬਾਹਰ ਆਉਂਦੇ ਨੇ। ਭਾਸ਼ਾ ਜਿਹੜੀ ਗ੍ਰਹਿਣ ਕੀਤੀ ਜਾਂਦੀ ਹੈ ਜੀ, ਭਾਸ਼ਾ ਬੱਚਾ ਜਿਹੜਾ ਉਹ ਸਮਾਜ ਤੋਂ ਹੀ ਗ੍ਰਹਿਣ ਕਰਦਾ ਹੈ। ਭਾਸ਼ਾ ਜਿਹੜੀ ਆ ਉਹ ਕੀ ਹੈ? ਮਨੁੱਖੀ ਸੰਚਾਰ ਦਾ ਇੱਕ ਮਾਧਿਅਮ ਆ। ਕੱਲ ਵੀ ਆਪਾਂ ਇੱਕ ਕੁਐਸਚਨ ਕੀਤਾ ਸੀਗਾ ਕਿ ਜਦੋਂ ਮਨੁੱਖ ਦੇ ਜਿਹੜੇ ਹਾਵ ਭਾਵ ਆ, ਉਹ ਦੂਸਰਿਆਂ ਨਾਲ ਸਾਂਝੇ ਕਰਦਾ ਤਾਂ ਉਸ ਨੂੰ ਅਸੀਂ ਮਨੁੱਖੀ ਸੰਚਾਰ ਦਾ ਇੱਕ ਮਾਧਿਅਮ ਕਹਿੰਦੇ ਆ। ਭਾਸ਼ਾ ਕੀ ਆ? ਭਾਸ਼ਾ ਵਿਕਾਸ ਦਾ ਇੱਕ ਸਿੱਟਾ ਹੈਗਾ। ਭਾਸ਼ਾ ਕੀ ਆ? ਭਾਸ਼ਾ ਮਨੁੱਖ ਦੀ ਜਿਹੜੀ ਆਪਣੀ ਸਿਰਜਣਕ ਸੱਭਿਆਚਾਰਕ ਇੱਕ ਸਿਰਜਣਾ ਹੈਗੀ ਆ ਜੀ। ਇਹ ਕੁਐਸਚਨ ਨੇ, ਕੁਝ ਆਪਾਂ ਕੁਐਸਚਨ ਹੋਰ ਕਰਦੇ ਆ। ਤੁਸੀਂ ਇਹਨਾਂ ਕੁਐਸਚਨਾਂ ਨੂੰ ਆਪਣੀ ਕਾਪੀ ਤੇ ਨੋਟ ਕਰ ਲਓ। ਇਹਨਾਂ ਦੇ ਵਿੱਚੋਂ ਪੰਜ ਦਾ ਦਸ ਕੁਐਸਚਨ ਹੀ ਤੁਹਾਨੂੰ ਇਦਾਂ ਦੇ ਦੇਖਣ ਨੂੰ ਮਿਲਣਗੇ ਪੇਪਰ 'ਚ। ਤਿੰਨ ਚਾਰ ਕੁਐਸਚਨ ਤਾਂ ਪੱਕਾ ਹੀ ਤੁਹਾਨੂੰ ਭਾਸ਼ਾ ਤੇ ਉਪਭਾਸ਼ਾ ਨਾਲ ਜ਼ਰੂਰ ਪੇਪਰ ਦੇ ਵਿੱਚ ਆਉਣਗੇ। ਸੋ ਤੁਸੀਂ ਤਿੰਨ ਚਾਰ ਨੰਬਰ ਆਪਣੇ ਆ ਜਿਹੜੇ, ਉਹਨਾਂ ਤੇ ਆਪਣੀ ਪਕੜ ਮਜ਼ਬੂਤ ਕਰ ਲਓ। ਆ ਸਾਰੇ ਇੰਪੋਰਟੈਂਟ ਕੁਐਸਚਨ ਨੇ, ਤੁਸੀਂ ਇਹਨਾਂ ਨੂੰ ਕਾਪੀ ਤੇ ਨੋਟ ਕਰ ਲਓ। ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਤਾਂ ਸ਼ਾਹਮੁਖੀ 'ਚ ਲਿਖੀ ਜਾਂਦੀ ਹੈ ਜੀ। ਜੇਕਰ ਪੰਜਾਬ ਦੇ ਵਿੱਚ ਪੁੱਛ ਲਿਆ ਜਾਵੇ ਤਾਂ ਗੁਰਮੁਖੀ ਦੇ ਵਿੱਚ ਲਿਖੀ ਜਾਂਦੀ ਆ। ਇੱਕ ਕੁਐਸਚਨ ਹੋਰ ਬਣਦਾ ਕਿ ਸਭ ਤੋਂ ਵੱਧ ਜਿਹੜੀ ਪੰਜਾਬੀ ਉਹ ਕਿੱਥੇ ਬੋਲੀ ਜਾਂਦੀ ਆ? ਉਹ ਪਾਕਿਸਤਾਨ ਦੇ ਵਿੱਚ ਬੋਲੀ ਜਾਂਦੀ ਆ। ਪੰਜਾਬੀ ਭਾਸ਼ਾ ਨੂੰ ਸਰਕਾਰੀ ਭਾਸ਼ਾ ਵਜੋਂ ਪ੍ਰਵਾਨਗੀ ਸਭ ਤੋਂ ਪਹਿਲਾਂ ਕਿਹੜੀ ਰਿਆਸਤ ਨੇ ਦਿੱਤੀ ਸੀ ਜੀ? ਪਟਿਆਲਾ ਰਿਆਸਤ ਨੇ ਦਿੱਤੀ ਸੀਗੀ। ਵਾਰਤਕ ਸ਼ਬਦ ਦਾ ਸ਼ਾਬਦਿਕ ਅਰਥ ਹੁੰਦਾ ਹੈ ਸਿੱਧਾ ਸਾਦਾ ਕਥਨ। ਜਿਹੜਾ ਵਾਰਤਕ ਸ਼ਬਦ ਆ, ਉਹ ਕਿਹੜੀ ਭਾਸ਼ਾ ਤੋਂ ਲਿਆ ਗਿਆ ਜੀ? ਉਹ ਲਾਤੀਨੀ ਭਾਸ਼ਾ ਤੋਂ ਲਿਆ ਗਿਆ ਹੈ। ਲਿੰਗੁਇਸਟਿਕ ਸਰਵੇ ਆਫ ਇੰਡੀਆ ਪੁਸਤਕ ਕਿਹਦੀ ਲਿਖੀ ਹੋਈ ਆ ਜੀ? ਇਹ ਗ੍ਰੀਅਰਸਨ ਨੇ ਲਿਖੀ ਹੋਈ ਆ। ਇੱਕ ਦੋ ਕੁਐਸਚਨ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੇ ਬੁੱਕਸ ਨੂੰ ਲੈ ਕੇ ਵੀ ਵਿਆਕਰਨ ਦੇ ਵਿੱਚੋਂ।
ਫਿਰ ਅਗਲਾ ਕੁਐਸਚਨ ਹੈ ਕਿ ਪੰਜਾਬੀ ਭਾਸ਼ਾ ਦਾ ਇਤਿਹਾਸਕਰਤਾ ਕੌਣ ਹੈ ਜੀ? ਇਹ ਸਾਡੇ ਪਹਿਲਾਂ ਵੀ ਪੰਜਾਬੀ ਏ ਪੇਪਰ ਦੇ ਵਿੱਚ ਕੁਐਸਚਨ ਆਇਆ ਸੀ, ਵਿਦਿਆ ਭਾਸਕਰ ਅਰੁਣ। ਹੁਣ ਵੀ ਇਸ ਪ੍ਰਸ਼ਨ ਦੀ ਆਉਣ ਦੀ ਸੰਭਾਵਨਾ, ਤਾਂ ਤੁਸੀਂ ਇਸ ਪ੍ਰਸ਼ਨ ਨੂੰ ਜ਼ਰੂਰ ਯਾਦ ਕਰ ਲਓ ਕਿ ਪੰਜਾਬੀ ਭਾਸ਼ਾ ਦਾ ਜਿਹੜਾ ਇਤਿਹਾਸਕਰਤਾ ਉਹ ਕੌਣ ਹੈ? ਵਿਦਿਆ ਭਾਸਕਰ ਅਰੁਣ। ਸੱਸਾ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਜੱਜੇ ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ ਤੇ ਫੱਫੇ ਪੈਰ ਬਿੰਦੀ ਜਿਹੜੀਆਂ ਧੁਨੀਆਂ ਨੇ, ਇਹ ਕਾਹਦੀਆਂ ਪ੍ਰਭਾਵ ਦੀਆਂ ਸੂਚਕ ਨੇ ਜੀ? ਫਾਰਸੀ ਭਾਸ਼ਾ ਤੋਂ ਲਏ ਗਏ ਨੇ। ਇਹ ਸਾਰੇ ਅੱਖਰ ਕਿੱਥੋਂ ਲਏ ਗਏ ਨੇ ਜੀ? ਫਾਰਸੀ ਭਾਸ਼ਾ ਤੋਂ ਲਏ ਗਏ ਨੇ। ਇਹ ਸੀ ਆਪਣੀ ਭਾਸ਼ਾ ਤੇ ਉਪਭਾਸ਼ਾ ਦੀ ਕਲਾਸ। ਜਿਹੜੇ ਬੱਚਿਆਂ ਨੇ ਪਹਿਲੀ ਕਲਾਸ ਨਹੀਂ ਦੇਖੀ ਆ, ਉਹ ਇਸੇ ਚੈਨਲ ਤੇ ਜਾ ਕੇ ਆਪਣੀ ਕਲਾਸ ਨੂੰ ਦੇਖਣ ਅਤੇ ਆਪਣੇ ਸਾਰੇ ਟੌਪਿਕ ਨੂੰ ਕੰਪਲੀਟ ਕਰਨ। ਤੁਸੀਂ ਬੱਚਿਓ ਕਮੈਂਟ ਜ਼ਰੂਰ ਕਰਿਆ ਕਰੋ, ਜੇਕਰ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਅਸੀਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸੋ thank you. ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਰਾਈਟਰ Raman bargari। ਅੱਜ ਅਸੀਂ ਗੱਲਬਾਤ ਕਰਾਂਗੇ ਵਿਆਕਰਨ ਦੇ ਬਾਰੇ। ਸਾਡਾ ਮੇਨ ਟੌਪਿਕ ਹੀ ਵਿਆਕਰਨ ਤੇ ਨਿਰਭਰ ਹੈਗਾ ਜੀ। ਸਾਰਾ ਪੇਪਰ ਪੰਜਾਬੀ ਏ ਦਾ ਜਿਹੜਾ ਉਹ ਵਿਆਕਰਨ ਦੇ ਵਿੱਚੋਂ ਹੀ ਆਉਣਾ ਹੈਗਾ, ਮਤਲਬ ਕਿ ਪੰਜਾਹ ਨੰਬਰ ਦੇ ਵਿੱਚੋਂ ਰਾਈਟਰ, ਪੰਜਾਹ ਨੰਬਰ ਦੇ ਵਿੱਚੋਂ ਵਿਆਕਰਨ। ਪਹਿਲਾਂ ਇਦਾਂ ਸੀਗਾ ਜੀ, ਸਾਡਾ ਪੇਪਰ ਅੱਸੀ ਨੰਬਰ ਦੇ ਵਿੱਚੋਂ ਸਾਨੂੰ ਰਾਈਟਰ ਆਏ ਸੀ, ਜਦੋਂ ਕਿ ਵੀਹ ਨੰਬਰ ਦੇ ਵਿੱਚ ਵਿਆਕਰਨ ਸੀ, ਪਰ ਹੁਣ ਇਸ ਤਰ੍ਹਾਂ ਨਹੀਂ ਆ। ਤੁਸੀਂ ਇਸ ਟੌਪਿਕ ਨੂੰ ਬੜੀ ਬਰੀਕੀ ਦੇ ਨਾਲ ਜਾਣੋ, ਕਿਉਂਕਿ ਕਿਤੋਂ ਵੀ ਕੁਐਸਚਨ ਆ ਸਕਦਾ ਹੈਗਾ। ਅੱਜ ਅਸੀਂ ਗੱਲਬਾਤ ਕਰਾਂਗੇ ਵਿਆਕਰਨ ਦੇ ਬਾਰੇ। ਕਹਿੰਦੇ ਕਿਸੇ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਆ ਨਾ, ਉਹਨੂੰ ਵਿਆਕਰਨ ਕਹਿੰਦੇ ਆ। ਸ਼ਾਰਟ ਕੁਐਸਚਨ ਬਣ ਸਕਦਾ ਹੈਗਾ ਜੀ ਕਿ ਕਿਸੇ ਵੀ ਭਾਸ਼ਾ ਨੂੰ ਸ਼ੁੱਧ ਲਿਖਣ ਜਾਂ ਬੋਲਣ ਲਈ ਜਿਹੜੇ ਨਿਯਮ ਵਰਤੇ ਜਾਂਦੇ ਉਹਨਾਂ ਨੂੰ ਵਿਆਕਰਨ ਕਹਾਂਗੇ ਜੀ। ਭਾਸ਼ਾ ਸੰਬੰਧੀ ਵਿਆਕਰਨ ਦੇ ਨਿਯਮ ਆ ਜਿਹੜੇ ਉਹ ਬਾਹਰੋਂ ਨਹੀਂ ਲਏ ਗਏ, ਸਗੋਂ ਉਸੇ ਭਾਸ਼ਾ ਦੇ ਵਿੱਚੋਂ ਪਹਿਚਾਨੇ ਗਏ ਹੈਗੇ ਆ। ਕੁਐਸਚਨ ਇਹ ਵੀ ਬਣ ਸਕਦਾ ਹੈਗਾ, ਇੱਕ ਨੰਬਰ ਦੇ ਵਿੱਚ ਸਾਨੂੰ ਆ ਸਕਦਾ ਕਿ ਜਿਹੜੇ ਭਾਸ਼ਾ ਦੇ ਵਿਆਕਰਨ ਦੇ ਨਿਯਮ ਆ ਉਹ ਬਾਹਰੋਂ ਲਏ ਗਏ ਆ ਜਾਂ ਅੰਦਰੋਂ ਲਏ ਗਏ ਆ ਜਾਂ ਭਾਸ਼ਾ ਦੇ ਵਿੱਚੋਂ ਹੀ ਪਹਿਚਾਨੇ ਗਏ ਆ। ਤੁਸੀਂ ਇਸ ਕੁਐਸਚਨ ਨੂੰ ਚੰਗੀ ਤਰ੍ਹਾਂ ਜਾਣ ਲਓ ਕਿ ਭਾਸ਼ਾ ਦੇ ਵਿੱਚੋਂ ਹੀ ਜਿਹੜੇ ਉਹਦੇ ਨਿਯਮ ਆ ਉਹ ਪਹਿਚਾਨੇ ਗਏ ਆ। ਕਿਸੇ ਇੱਕ ਭਾਸ਼ਾ ਦੇ ਇਹਨਾਂ ਨਿਯਮਾਂ ਨੂੰ ਕਿਸੇ ਦੂਸਰੀ ਭਾਸ਼ਾ ਤੇ ਇਨਮੇਂ ਲਾਗੂ ਤਾਂ ਨਹੀਂ ਕੀਤਾ ਜਾ ਸਕਦਾ। ਹੁਣ ਤੁਸੀਂ ਇੱਕ ਗੱਲ ਜਾਣੋ, ਪੰਜਾਬੀ ਦੇ ਜਿਹੜੇ ਨਿਯਮ ਆ ਉਹਨੂੰ ਆਪਾਂ ਹਿੰਦੀ ਤੇ ਲਾਗੂ ਕਿਵੇਂ ਕਰ ਲਾਂਗੇ? ਇਸੇ ਲਈ ਕਹਿ ਰਹੇ ਆ ਕਿ ਕਿਸੇ ਵੀ ਇੱਕ ਭਾਸ਼ਾ ਦੇ ਜਿਹੜੇ ਨਿਯਮ ਆ ਨਾ, ਉਹਨੂੰ ਕਿਸੇ ਦੂਸਰੀ ਭਾਸ਼ਾ ਦੇ ਉੱਤੇ ਅਸੀਂ ਇਨਮਿਨ ਲਾਗੂ ਨਹੀਂ ਕਰ ਸਕਦੇ। ਵਿਆਕਰਨ ਦੇ ਨਿਯਮ ਆਮ ਤੌਰ ਤੇ ਸਥਿਰ ਹੁੰਦੇ ਆ। ਕੁਐਸਚਨ ਇੱਕ ਇੱਥੇ ਹੋਰ ਬਣ ਸਕਦਾ ਕਿ ਵਿਆਕਰਨ ਦੇ ਜਿਹੜੇ ਨਿਯਮ ਆ ਉਹ ਕੀ ਹੁੰਦੇ ਆ? ਸਥਿਰ ਹੁੰਦੇ ਆ, ਗਤੀਸ਼ੀਲ ਹੁੰਦੇ ਆ, ਅਸਥਿਰ ਹੁੰਦੇ ਆ? ਤਾਂ ਜੀ ਤੁਸੀਂ ਇਹਨੂੰ ਨੋਟ ਕਰ ਲਓ, ਵਿਆਕਰਨ ਦੇ ਜਿਹੜੇ ਨਿਯਮ ਆ ਨਾ ਉਹ ਸਥਿਰ ਹੁੰਦੇ ਆ, ਜਦੋਂ ਕਿ ਜੀਵਤ ਤੇ ਭਾਸ਼ਾ ਗਤੀਸ਼ੀਲ ਹੁੰਦੀ ਆ। ਭਾਸ਼ਾ ਕੀ ਹੈ? ਇੱਕ ਕੁਐਸਚਨ ਇੱਥੇ ਇਹ ਵੀ ਬਣ ਸਕਦਾ ਕਿ ਭਾਸ਼ਾ ਕੀ ਹੈ? ਭਾਸ਼ਾ ਇੱਕ ਗਤੀਸ਼ੀਲ ਆ, ਉਹ ਵਰਤ ਮਤਲਬ ਕਿ ਉਹਦੀ ਗਤੀ ਹੈ ਜਿਹੜੀ ਬੜੀ ਰਫ਼ਤਾਰ ਦੇ ਨਾਲ, ਤੇਜ਼ੀ ਦੇ ਨਾਲ ਅੱਗੇ ਅੱਗੇ ਜਾ ਰਹੀ ਹੈ। ਵਿਆਕਰਨ ਦੇ ਮੁੱਖ ਤੌਰ ਤੇ ਚਾਰ ਭਾਗ ਆ ਜੀ। ਅੱਜ ਅਸੀਂ ਇਹਨਾਂ ਬਾਰੇ ਜਾਣਾਂਗੇ, ਵਿਆਕਰਨ ਦੇ ਕਿਹੜੇ-ਕਿਹੜੇ ਭਾਗ ਆ ਜੀ।
ਹਾਂਜੀ, ਵਿਆਕਰਨ ਦੇ ਇਹ ਚਾਰ ਭਾਗ ਹਨ। ਪਹਿਲਾ ਭਾਗ ਹੈਗਾ ਜੀ ਧੁਨੀ ਬੋਧ, ਅੱਖਰ ਬੋਧ ਜਾਂ ਵਰਨ ਬੋਧ ਹੋ ਗਿਆ ਜੀ। ਫਿਰ ਅਗਲਾ ਹੈਗਾ ਸ਼ਬਦ ਬੋਧ, ਤੀਸਰਾ ਹੈਗਾ ਅਰਥ ਬੋਧ ਤੇ ਚੌਥਾ ਹੈਗਾ ਜੀ ਵਾਕ ਬੋਧ। ਕਿਹੜੇ ਕਿਹੜੇ ਨੇ ਜੀ? ਧੁਨੀ ਬੋਧ ਜਾਂ ਅੱਖਰ ਬੋਧ ਜਾਂ ਵਰਨ ਬੋਧ, ਸ਼ਬਦ ਬੋਧ, ਅਰਥ ਬੋਧ, ਵਾਕ ਬੋਧ। ਅੱਗੇ ਹੈਗਾ ਜੀ ਧੁਨੀ ਬੋਧ ਜਾਂ ਅੱਖਰ ਬੋਧ ਜਾਂ ਵਰਨ ਬੋਧ ਕਿਹਨੂੰ ਕਹਿੰਦੇ ਨੇ? ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਜਿਹੜੀ ਹੈ ਜੀ ਉਹ ਧੁਨੀ ਹੁੰਦੀ ਆ। ਜਿੱਥੋਂ ਭਾਸ਼ਾ ਦੀ ਸ਼ੁਰੂਆਤ ਹੁੰਦੀ ਆ ਨਾ, ਉਸ ਨੂੰ ਅਸੀਂ ਕੀ ਕਹਿੰਦੇ ਆ ਜੀ? ਧੁਨੀ ਕਹਿੰਦੇ ਆ। ਧੁਨੀ ਦਾ ਅਰਥ ਹੁੰਦਾ ਆਵਾਜ਼। ਧੁਨੀ ਦਾ ਅਰਥ ਹੁੰਦਾ ਜੀ ਇੱਕ ਆਵਾਜ਼। ਇੱਥੇ ਛੋਟਾ ਕੁਐਸਚਨ ਇਹ ਵੀ ਬਣ ਸਕਦਾ ਕਿ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਆ ਜੀ? ਧੁਨੀ ਹੈਗੀ ਆ। ਤੇ ਭਾਸ਼ਾ ਦੀ ਵੱਡੀ ਸਭ ਤੋਂ ਵੱਡੀ ਇਕਾਈ ਕਿਹੜੀ ਆ ਜੀ? ਉਹ ਵਾਕ ਆ। ਧੁਨੀ ਦਾ ਅਰਥ ਹੁੰਦਾ ਹੈ ਆਵਾਜ਼। ਜਦੋਂ ਮਨੁੱਖ ਬੋਲਦਾ ਨਾ, ਉਹਦੇ ਮੂੰਹ ਦੇ ਵਿੱਚੋਂ ਅਨੇਕਾਂ ਆਵਾਜ਼ਾਂ ਨਿਕਲਦੀਆਂ ਨੇ ਤੇ ਵਿਆਕਰਨ ਵਿੱਚ ਉਹਨਾਂ ਆਵਾਜ਼ਾਂ ਨੂੰ ਕੀ ਕਹਿੰਦੇ ਆ ਜੀ? ਅਸੀਂ ਧੁਨੀਆਂ ਕਹਿੰਦੇ ਆ। ਇਹ ਕਹਿੰਦੇ ਧੁਨੀਆਂ ਕਈ ਪ੍ਰਕਾਰ ਦੀਆਂ ਨੇ, ਜਿਵੇਂ ਖੰਡੀ ਧੁਨੀਆਂ ਹੋ ਗਈਆਂ, ਅਖੰਡੀ ਧੁਨੀਆਂ। ਖੰਡੀ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਨਿਖੇੜਿਆ ਜਾ ਸਕਦਾ ਗਾ, ਜਿਵੇਂ ਕੱਕਾ, ਜੱਜਾ, ਖੱਖਾ, ਫੱਫਾ ਆਦਿ। ਪਰ ਅਖੰਡੀ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਖੰਡੀ ਧੁਨੀਆਂ ਨਾਲ ਜੋੜ ਕੇ ਫੇਰ ਹੀ ਸ਼ਬਦ ਉਹਨਾਂ ਦਾ ਨਿਕਲਦਾ, ਜਿਵੇਂ ਟਿੱਪੀ ਹੋ ਗਈ ਹਨਾ, ਅੱਧਕ ਹੋ ਗਈ। ਇਹ ਸਾਰੀਆਂ ਜੀ ਅਖੰਡੀ ਧੁਨੀਆਂ ਹੁੰਦੀਆਂ ਨੇ। ਧੁਨੀਆਂ ਦੇ ਮੇਲ ਤੋਂ ਭਾਸ਼ਾ ਬਣਦੀ ਆ। ਮਨੁੱਖ ਦੇ ਮੂੰਹ ਚੋਂ ਜਿਹੜੀਆਂ ਧੁਨੀਆਂ ਨਿਕਲਦੀਆਂ ਨਾ, ਉਹਨਾਂ ਤੋਂ ਹੀ ਭਾਸ਼ਾ ਬਣਦੀ ਆ ਜੀ। ਪੰਜਾਬੀ ਭਾਸ਼ਾ ਬੋਲਣ ਵੇਲੇ ਜਿਹੜੀਆਂ ਮੂੰਹ ਦੇ ਮੂੰਹ ਦੇ ਵਿੱਚੋਂ ਆਵਾਜ਼ਾਂ ਨਿਕਲਦੀਆਂ, ਉਹਨਾਂ ਨੂੰ ਕਹਾਂਗੇ ਅਸੀਂ ਪੰਜਾਬੀ ਦੇ ਵਿੱਚ ਧੁਨੀ ਕਵਾਂਗੇ ਜੀ। ਹੁਣ ਪੱਕੀ ਤਰ੍ਹਾਂ ਕਲੀਅਰ ਤੁਹਾਨੂੰ ਸਮਝ ਹੋ ਗਿਆ ਜੀ। ਜੇਕਰ ਫਿਰ ਵੀ ਤੁਹਾਨੂੰ ਕੋਈ ਡਾਊਟ ਆ ਨਾ, ਤਾਂ ਤੁਸੀਂ ਚੈਨਲ ਦੇ ਨੀਚੇ ਜਾ ਕੇ ਕਮੈਂਟ ਕਰ ਸਕਦੇ ਹੋ। ਹਾਂਜੀ, ਅੱਗੇ ਦਾ ਸੈਕਿੰਡ ਪੁਆਇੰਟ ਹੈਗਾ ਗਾ ਸ਼ਬਦ ਬੋਧ। ਪਹਿਲਾਂ ਆਪਾਂ ਕੀਤਾ ਜੀ ਧੁਨੀ ਬੋਧ ਬਾਰੇ ਕਿ ਮੂੰਹ ਚੋਂ ਨਿਕਲਣ ਵਾਲੀਆਂ ਆਵਾਜ਼ਾਂ ਨੂੰ ਕੀ ਕਹਿੰਦੇ ਆ? ਧੁਨੀ ਕਹਿੰਦੇ ਆ ਜੀ। ਧੁਨੀ ਦਾ ਅਰਥ ਹੁੰਦਾ ਆਵਾਜ਼। ਹੁਣ ਅਸੀਂ ਕਰਾਂਗੇ ਜੀ ਸ਼ਬਦ। ਸ਼ਬਦ ਬੋਧ ਕਿਹਨੂੰ ਕਹਿੰਦੇ ਆ? ਧੁਨੀਆਂ ਜਾਂ ਵਰਨਾਂ ਦੇ ਸੁਮੇਲ ਤੋਂ ਕੀ ਬਣਦਾ ਜੀ? ਸ਼ਬਦ ਬਣਦਾ। ਇੱਥੇ ਛੋਟਾ ਕੁਐਸਚਨ ਵੀ ਆ ਸਕਦਾ ਪੇਪਰ ਦੇ ਵਿੱਚ। ਧੁਨੀਆਂ ਜਾਂ ਵਰਨਾਂ ਦੇ ਸੁਮੇਲ ਤੋਂ ਕੀ ਬਣਦਾ ਹੈਗਾ ਜੀ? ਸ਼ਬਦ ਬਣਦਾ, ਠੀਕ ਹੈ ਜੀ। ਧੁਨੀ ਦਾ ਲਿਖਤੀ ਚਿੰਨ੍ਹ ਅੱਖਰ ਹੁੰਦਾ। ਇਹ ਵੀ ਕੁਐਸਚਨ ਨੋਟ ਕਰਨ ਵਾਲਾ ਹੈਗਾ ਕਿ ਧੁਨੀ ਦਾ ਜਿਹੜਾ ਲਿਖਤੀ ਚਿੰਨ੍ਹ ਉਹ ਕੀ ਹੁੰਦਾ ਜੀ? ਉਹ ਇੱਕ ਅੱਖਰ ਹੁੰਦਾ। ਉਹ ਬੋਧ ਜਿਸ ਰਾਹੀਂ ਅੱਖਰਾਂ ਦੀ ਸਹੀ ਵਰਤੋਂ ਦਾ ਪਤਾ ਲੱਗੇ, ਉਸ ਨੂੰ ਕਹਿੰਦੇ ਆ ਜੀ ਸ਼ਬਦ ਬੋਧ। ਹੁਣ ਅਸੀਂ ਆਪਣੇ ਮੇਨ ਪੁਆਇੰਟ ਤੇ ਆਉਂਦੇ ਕਿ ਸ਼ਬਦ ਬੋਧ ਕਹਿੰਦੇ ਕਿਹਨੂੰ ਆ? ਅੱਖਰਾਂ ਦੀ ਸਹੀ ਵਰਤੋਂ ਦਾ ਜਦੋਂ ਸਾਨੂੰ ਪਤਾ ਲੱਗੇ ਨਾ ਵੀ, ਉਸ ਨੂੰ ਅਸੀਂ ਕਹਿੰਦੇ ਆ ਸ਼ਬਦ ਬੋਧ ਕਹਿੰਦੇ ਆ ਜੀ। ਸ਼ਬਦ ਬੋਧ ਵਿੱਚ ਲਗਾ ਤੇ ਅੱਖਰਾਂ ਦੇ ਮੇਲ ਤੋਂ ਸ਼ੁੱਧ ਸ਼ਬਦਾਂ ਦਾ ਨਿਰਮਾਣ ਹੁੰਦਾ ਗਾ, ਉਸ ਨੂੰ ਕਹਿੰਦੇ ਆ ਅਸੀਂ ਸ਼ਬਦ ਬੋਧ। ਜਦੋਂ ਸ਼ੁੱਧ ਸ਼ਬਦਾਂ ਦਾ ਨਿਰਮਾਣ ਹੋਊਗਾ ਤਾਂ ਉਦੋਂ ਸਾਨੂੰ ਭਾਸ਼ਾ ਦੇ ਬਾਰੇ ਸਹੀ ਜਾਣਕਾਰੀ ਮਿਲੂਗੀ। ਜੇਕਰ ਸਾਨੂੰ ਅੱਖਰ ਦੇ ਵਿੱਚ ਹੀ ਮਿਸਟੇਕ ਮਿਲਦੀ ਹੈ ਤਾਂ ਉਹ ਸ਼ਬਦ ਆ ਉਹਦਾ ਕੋਈ ਅਰਥ ਨਹੀਂ ਨਿਕਲੂਗਾ। ਸ਼ਬਦ ਦੋ ਤਰ੍ਹਾਂ ਦੇ ਹੁੰਦੇ ਆ ਜੀ, ਸਾਰਥਕ ਤੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ ਉਹ ਹੁੰਦੇ ਹੈਗੇ ਆ ਜੀ ਜਿਨ੍ਹਾਂ ਦਾ ਕੋਈ ਅਰਥ ਹੁੰਦਾ। ਨਿਰਾਰਥਕ ਸ਼ਬਦ ਉਹ ਹੁੰਦੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾਗਾ ਜੀ। ਕੁਐਸਚਨ ਇਹ ਵੀ ਬਣ ਸਕਦਾ ਕਿ ਸ਼ਬਦ ਕਿੰਨੇ ਤਰ੍ਹਾਂ ਦੇ ਹੁੰਦੇ ਆ ਜੀ? ਸ਼ਬਦ ਦੋ ਤਰ੍ਹਾਂ ਦੇ ਹੁੰਦੇ ਆ, ਸਾਰਥਕ ਤੇ ਨਿਰਾਰਥਕ ਸ਼ਬਦ ਜੀ। ਅੱਗੇ ਆ ਗਿਆ ਜੀ ਅਰਥਬੋਧ ਕਿਹਨੂੰ ਕਹਿੰਦੇ ਆ?
ਅਰਥਬੋਧ ਤੋਂ ਭਾਵ ਅਰਥਾਂ ਦੇ ਪੱਖ ਤੋਂ ਸ਼ਬਦਾਂ ਦੀ ਵਿਆਖਿਆ ਕਰਨਾ। ਮੇਨ ਜੀ ਆਪਾਂ ਉਲਝਾ ਕੇ ਨਹੀਂ ਕਹਿੰਦੇ ਇਹਨੂੰ, ਆਪਾਂ ਸਿੱਧਾ ਕਹਿਣਾ ਜਿਹੜਾ ਸ਼ਬਦ ਸਾਨੂੰ ਕਿਸੇ ਵੀ ਸ਼ਬਦ ਦੇ ਅਰਥ ਦੇ ਬਾਰੇ ਜਾਣਕਾਰੀ ਦਿੰਦਾ ਨਾ, ਉਹਦਾ ਅਰਥ ਦਾ ਬੋਧ ਕਰਾਉਂਦਾ, ਉਸ ਨੂੰ ਅਸੀਂ ਅਰਥਬੋਧ ਕਵਾਂਗੇ। ਸ਼ਬਦਾਂ ਦੇ ਅਰਥਾਂ ਦਾ ਬੋਧ ਕਰਦਾ ਹੈਗਾ ਜੀ, ਉਹਨੂੰ ਅਸੀਂ ਕਵਾਂਗੇ ਜੀ ਅਰਥਬੋਧ। ਬਹੁਤ ਹੀ ਸਿੰਪਲ ਤਰੀਕੇ ਨਾਲ ਅਸੀਂ ਤੁਹਾਨੂੰ ਕੁਐਸਚਨ ਕਰਾ ਰਹੇ ਹਾਂ ਜੀ, ਕੋਈ ਉਲਝਾ ਕੇ ਨਹੀਂ ਕਰਾ ਰਹੇ। ਇੱਕ ਮੇਨ ਜੇ ਸਿੰਪਲ ਜਿਹੇ ਕੁਐਸਚਨ ਆ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਯਾਦ ਰਹਿਣ ਜੀ। ਇਸ ਵਿੱਚ ਆ ਜਾਂਦਾ ਜੀ ਬਹੁ ਅਰਥਕ ਸ਼ਬਦ, ਸਮਾਨਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ, ਵਿਰੋਧੀ ਸ਼ਬਦ ਹੋ ਗਿਆ ਜੀ। ਕਈ ਬੱਚਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾਗਾ ਕਿ ਵਿਰੋਧਾਰਥਕ ਸ਼ਬਦ ਕਿਹਨੂੰ ਕਹਿੰਦੇ ਆ। ਵਿਰੋਧਾਰਥਕ ਸ਼ਬਦ ਦਾ ਮਤਲਬ ਹੁੰਦਾਗਾ ਵਿਰੋਧੀ ਸ਼ਬਦ। ਠੀਕ ਹੈ ਜੀ। ਕੁਐਸਚਨ ਵੀ ਆ ਸਕਦਾ ਪੇਪਰ ਦੇ ਵਿੱਚ ਕਿ ਅਰਥਬੋਧ ਦੇ ਵਿੱਚ ਕਿਹੜੇ-ਕਿਹੜੇ ਆ ਜਾਂਦੇ ਨੇ, ਬਹੁ ਅਰਥਕ ਸ਼ਬਦ, ਸਮਾਨਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਇੱਕ ਥਾਂ ਸ਼ਬਦ ਹੋ ਗਿਆ ਜੀ, ਵਿਰੋਧੀ ਸ਼ਬਦ, ਇਹ ਸਾਰੇ ਕੀ ਆ ਜਾਂਦੇ ਜੀ? ਇਹ ਅਰਥਬੋਧ ਦੇ ਵਿੱਚ ਆ ਜਾਂਦੇ ਆ। ਹਾਂਜੀ, ਤੁਹਾਨੂੰ ਹੁਣ ਕਲੀਅਰ ਹੋ ਗਿਆ ਧੁਨੀ ਬੋਧ ਕਿਹਨੂੰ ਕਹਿੰਦੇ ਆ, ਸ਼ਬਦ ਬੋਧ ਕਿਹਨੂੰ ਕਹਿੰਦੇ ਆ ਤੇ ਅਰਥ ਬੋਧ ਕਿਹਨੂੰ ਕਹਿੰਦੇ ਆ ਜੀ। ਹੁਣ ਅਸੀਂ ਆਪਣੇ ਅਗਲੇ ਪੁਆਇੰਟ ਤੇ ਜਾਂਦੇ ਆ, ਲਾਸਟ ਪੁਆਇੰਟ ਤੇ। ਹਾਂਜੀ, ਹੁਣ ਸਾਡੇ ਲਾਸਟ ਪੁਆਇੰਟ ਤੇ ਆਉਂਦੇ ਆ, ਵਾਕ ਬੋਧ। ਵਿਆਕਰਨ ਦੇ ਇਸ ਭਾਗ ਵਿੱਚ ਨਾ ਵਾਕ ਰਚਨਾ ਦੇ ਨਿਯਮਾਂ ਬਾਰੇ ਤੇ ਵਾਕਾਂ ਸੰਬੰਧੀ ਵਿਚਾਰ ਕੀਤੀ ਜਾਂਦੀ ਆ। ਕੁਐਸਚਨ ਇਹ ਵੀ ਬਣ ਸਕਦਾ ਕਿ ਵਾਕਾਂ ਦੀ ਰਚਨਾ ਸੰਬੰਧੀ ਜਿਹੜੀ ਸਾਨੂੰ ਜਾਣਕਾਰੀ ਮਿਲਦੀ ਆ, ਉਹਨੂੰ ਕੀ ਅਸੀਂ ਕਹਿੰਦੇ ਆ ਜੀ? ਉਹਨੂੰ ਅਸੀਂ ਕਹਿੰਦੇ ਆ ਵਾਕ ਬੋਧ। ਆਹ ਕੁਐਸਚਨ ਤੁਹਾਨੂੰ ਕਦੇ ਵੀ ਦੇਖਣ ਨੂੰ ਨਹੀਂ ਮਿਲਿਆ ਹੋਣਾ ਕਿ ਵਿਆਕਰਨ ਦੀਆਂ ਕਿੰਨੀਆਂ ਕਿਸਮਾਂ ਨੇ। ਅਕਸਰ ਜਿਹੜੇ ਆ ਹਰ ਇੱਕ ਚੀਜ਼ ਨੂੰ ਦੱਸਿਆ ਜਾਂਦਾ, ਡੀਪਲੀ ਦੇ ਵਿੱਚ ਜਾ ਕੇ ਨਹੀਂ ਦੱਸਿਆ ਜਾਂਦਾ। ਤਾਂ ਤੁਸੀਂ ਇਸ ਗੱਲ ਨੂੰ ਨੋਟ ਕਰ ਲਓ, ਪੇਪਰ ਪਾਉਣ ਵਾਲਾ ਕਿਤੋਂ ਵੀ ਪੇਪਰ ਪਾ ਸਕਦਾ ਹੈਗਾ, ਤੁਹਾਡਾ ਇੱਕ ਨੰਬਰ ਜਾ ਸਕਦਾ, ਇੱਕ ਨੰਬਰ ਤੁਹਾਡੇ ਲਈ ਬਹੁਤ ਕੀਮਤੀ ਆ। ਸੋ ਤੁਸੀਂ ਲਿਖ ਲਓ, ਵਿਆਕਰਨ ਦੀਆਂ ਦੋ ਕਿਸਮਾਂ ਹੁੰਦੀਆਂ, ਇੱਕ ਤਾਂ ਸਿਧਾਂਤਕ ਵਿਆਕਰਨ। ਹਾਂਜੀ, ਦੂਸਰਾ ਪੁਆਇੰਟ ਹੈਗਾ ਵਿਵਹਾਰਿਕ ਵਿਆਕਰਨ। ਪਹਿਲਾ ਹੈਗਾ ਸਿਧਾਂਤਿਕ ਵਿਆਕਰਨ, ਦੂਸਰਾ ਹੈਗਾ ਵਿਵਹਾਰਿਕ ਵਿਆਕਰਨ। ਸਿਧਾਂਤਿਕ ਵਿਆਕਰਨ ਦੇ ਵਿੱਚ ਆ ਜਾਂਦਾ ਹੈ ਜੀ ਵਿਆਕਰਨ ਦੇ ਵੱਖ-ਵੱਖ ਨਿਯਮਾਂ ਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਂਦੀ ਆ। ਇੱਥੇ ਤੁਸੀਂ ਇੱਕ ਮੇਨ ਪੁਆਇੰਟ ਜਿਹਾ ਵੀ ਯਾਦ ਰੱਖ ਸਕਦੇ ਹੋ, ਕਿਸੇ ਵੀ ਚੀਜ਼ ਲਈ ਸਿਧਾਂਤ, ਜੇਕਰ ਉਹਦਾ ਨਿਯਮ ਬਣਿਆ ਤਾਂ ਉਹਦੇ ਬਾਰੇ ਸਾਨੂੰ, ਉਹਦੇ ਨਿਯਮਾਂ ਬਾਰੇ ਵੀ ਸਾਨੂੰ ਜਾਣਕਾਰੀ ਹੋਣੀ ਚਾਹੀਦੀ। ਇੱਥੇ ਤੁਸੀਂ ਯਾਦ ਕਰ ਲਓ ਵੀ ਇੱਕ ਵਿਆਕਰਨ ਦੇ ਵਿੱਚ ਇੱਕ ਸਿਧਾਂਤਕ ਨਿਯਮ ਵੀ ਹੁੰਦਾ ਹੈਗਾ ਜੀ। ਇਸ ਵਿਆਕਰਨ ਦੇ ਵਿੱਚ ਵੱਖ-ਵੱਖ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਬੱਚਿਆਂ ਨੂੰ ਵਿਆਕਰਨ ਵਿਸ਼ੇ ਵਾਂਗ ਪੜ੍ਹਾਈ ਜਾਂਦੀ ਹੈ ਜੀ। ਜਿੱਦਾਂ ਸਾਨੂੰ ਇੱਕ ਹਰ ਇੱਕ ਟੌਪਿਕ ਦੇ ਵਿੱਚ ਛੇਵੀਂ ਤੋਂ ਲੈ ਕੇ ਨਾ ਦਸਵੀਂ ਤੱਕ ਵਿਆਕਰਨ ਹੁੰਦੀ ਹੈ ਸਾਡੇ ਸਿਲੇਬਸ ਦੇ ਵਿੱਚ, ਇੱਕ ਵਿਸ਼ੇ ਦੇ ਵਾਂਗੂ ਪੜ੍ਹਾਈ ਜਾਂਦੀ ਹੈ। ਉਹਨਾਂ ਨੂੰ ਰੱਟਾ ਲਵਾ ਦਿੱਤਾ ਜਾਂਦਾ, ਉਹਦੇ ਨਿਯਮ ਸਿਖਾ ਦਿੱਤੇ ਜਾਂਦੇ ਆ ਵੀ ਭਾਈ ਭਾਸ਼ਾ ਦੇ ਵਿੱਚ ਆਹ ਚੀਜ਼ ਹੁੰਦੀ ਆ, ਅਰਥਬੋਧ ਵਿੱਚ ਆਹ ਹੁੰਦਾ, ਉਹ ਇੱਕ ਰੱਟਾ ਲਵਾ ਦਿੱਤਾ ਜਾਂਦਾ। ਇਹ ਗੱਲ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਕਿ ਬੱਚੇ ਦੀ ਜ਼ਿੰਦਗੀ ਦੇ ਵਿੱਚ ਉਹਦਾ ਕੋਈ ਸੰਬੰਧ ਹੈਗਾ ਕਿ ਨਹੀਂ। ਕੋਈ ਵੀ ਟੌਪਿਕ ਨੂੰ ਜਦੋਂ ਰੱਟਾ ਲਵਾ ਦਿੱਤਾ ਜਾਂਦਾ ਤਾਂ ਉਸ ਨੂੰ ਕਹਿੰਦੇ ਇੱਕ ਸਿਧਾਂਤਕ ਵਿਆਕਰਨ। ਵਿਆਕਰਨ ਦੇ ਨਿਯਮਾਂ ਬਾਰੇ ਬੱਚੇ ਦੀ ਰੋਜ਼ਾਨਾ ਜ਼ਿੰਦਗੀ ਨਾਲ ਕੋਈ ਮਹੱਤਵ ਹੈਗਾ ਜਾਂ ਨਹੀਂ, ਇਹ ਚੀਜ਼ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ। ਇਹਦੇ ਵਿੱਚ ਆ ਜਾਂਦਾ ਸੀ ਸਿਧਾਂਤਕ ਵਿਆਕਰਨ।
ਹਾਂਜੀ, ਕੁਐਸਚਨ ਇਹ ਵੀ ਬਣ ਸਕਦਾ ਹੈਗਾ ਗਾ ਕਿ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਨਾਲ ਜਿਹੜਾ ਸੰਬੰਧਿਤ ਹੈਗਾ ਉਹ ਵਿਵਹਾਰਿਕ ਵਿਆਕਰਨ ਹੁੰਦੀ ਹੈ ਜਾਂ ਸਿਧਾਂਤਿਕ ਵਿਆਕਰਨ ਹੁੰਦੀ ਆ? ਜੀ ਉਹ ਹੁੰਦੀ ਆ ਵਿਵਹਾਰਿਕ ਵਿਆਕਰਨ। ਜਿਹੜਾ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹਦੇ ਨਾਲ ਸਾਡਾ ਸੰਬੰਧ ਆ, ਉਹ ਭਾਸ਼ਾ ਪੜ੍ਹਾਈ ਜਾਂਦੀ, ਉਹ ਵਿਸ਼ਾ ਪੜ੍ਹਾਇਆ ਜਾਂਦਾ। ਜਦੋਂ ਅਸੀਂ ਕਲਾਸ ਛੋਟੀਆਂ ਕਲਾਸਾਂ ਵਿੱਚ ਹੁੰਦੇ ਹਾਂ ਤਾਂ ਸਾਨੂੰ ਇੱਕ ਫਿਜ਼ੀਕਲ ਜਿਹੜਾ ਵਿਸ਼ਾ ਪੜ੍ਹਾਇਆ ਜਾਂਦਾ, ਉਹਦੇ ਵਿੱਚ ਬੱਚੇ ਨੂੰ ਦੱਸਿਆ ਜਾਂਦਾ ਹੈਗਾ ਕਿ ਫਰੂਟਸ ਨੂੰ ਜੀ ਧੋ ਕੇ ਖਾਓ, ਸਬਜ਼ੀਆਂ ਨੂੰ ਸਾਫ਼ ਕਰਕੇ ਖਾਓ, ਕਿਉਂਕਿ ਉਹ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਨਾਲ ਸੰਬੰਧਿਤ ਆ। ਬੱਚੇ ਨੂੰ ਅਜਿਹਾ ਪੜ੍ਹਾਇਆ ਜਾਂਦਾ। ਇੱਕ ਇੱਦਾਂ ਦਾ ਟੌਪਿਕ ਹੁੰਦਾ ਜਿਹਦੇ ਵਿੱਚ ਬੱਚੇ ਦੀ ਜ਼ਿੰਦਗੀ ਨਾਲ ਕੋਈ ਸੰਬੰਧ ਹੈਗਾ ਜਾਂ ਨਹੀਂ ਹੈਗਾ ਜੀ, ਬਸ ਸਿਰਫ ਬੱਚੇ ਨੂੰ ਰੱਟਾ ਲਵਾ ਦਿਓ, ਉਹ ਹੁੰਦਾ ਜੀ ਸਿਧਾਂਤਕ ਵਿਆਕਰਨ। ਹੁਣ ਅਸੀਂ ਕਰਾਂਗੇ ਵਿਵਹਾਰਿਕ ਵਿਆਕਰਨ। ਇਹਦੇ ਵਿੱਚ ਬੱਚੇ ਨੂੰ ਵਿਆਕਰਨ ਜਾਂ ਵਿਵਹਾਰਿਕ ਗਿਆਨ ਹੀ ਦਿੱਤਾ ਜਾਂਦਾ ਜਿਹੜਾ ਉਹਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜਾ ਜੀ ਉਹ ਜ਼ਰੂਰੀ ਹੁੰਦਾ ਗਾ। ਵਿਆਕਰਨ ਦੇ ਸਿਰਫ ਉਹੀ ਨਿਯਮ ਜਾਂ ਯਾਦ ਕਰਵਾਏ ਜਾਂਦੇ ਆ ਜਿਹੜੇ ਬੱਚੇ ਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੰਮ ਆਉਣ। ਹੋਰ ਕੋਈ ਵਾਧੂ ਦਾ ਗਿਆਨ ਆ ਜਿਹੜਾ ਜੀ ਨਿਯਮਾਂ ਦੇ ਅਨੁਸਾਰ ਨਹੀਂ ਦਿੱਤਾ ਜਾਂਦਾ। ਜਿਹੜਾ ਬੱਚੇ ਦੀ ਜ਼ਿੰਦਗੀ 'ਚ ਕੰਮ ਆਉਂਦਾ ਜੀ ਵਿਵਹਾਰਿਕ ਵਿਆਕਰਨ ਦੇ ਵਿੱਚ ਉਹੀ ਹੀ ਸਿਲੇਬਸ ਪੜ੍ਹਾਇਆ ਜਾਂਦਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਰਾਈਟਰ Raman bargari। ਅੱਜ ਅਸੀਂ ਕਰਾਂਗੇ ਵਿਆਕਰਨ ਦਾ ਹੀ ਇੱਕ ਟੌਪਿਕ ਹੈਗਾ ਜੀ ਨਾਮ, ਜਿਹੜਾ ਅਸੀਂ ਛੇਵੀਂ ਕਲਾਸ ਤੋਂ ਲੈ ਕੇ ਅਕਸਰ ਕਰਦੇ ਹੀ ਆਉਂਦੇ ਹਾਂ। ਹਰ ਇੱਕ ਬੱਚੇ ਨੂੰ ਪਤਾ ਹੋਊਗਾ ਕਿ ਨਾਮ ਕਿਹਨੂੰ ਕਹਿੰਦੇ ਆ, ਨਾਮ ਦੀਆਂ ਕਿੰਨੀਆਂ ਕਿਸਮਾਂ ਨੇ। ਫਿਰ ਵੀ ਅਸੀਂ ਇੱਕ ਵਾਰੀ ਤੁਹਾਡੇ ਨਾਲ ਇਸ ਟੌਪਿਕ ਨੂੰ ਡੀਪਲੀ ਤੋਂ ਕਰਾਂਗੇ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਸਕੇ। ਹਾਂਜੀ, ਹੁਣ ਅਸੀਂ ਆਪਣੇ ਟੌਪਿਕ ਤੇ ਆਉਂਦੇ ਹਾਂ ਕਿ ਨਾਮ ਕਿਹਨੂੰ ਕਹਿੰਦੇ ਨੇ। ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਾਤ, ਗੁਣ, ਭਾਵ ਆਦਿ ਦਾ ਬੋਧ ਕਰਵਾਉਣ, ਉਸ ਨੂੰ ਨਾਮ ਕਹਿੰਦੇ ਆ ਜੀ। ਫਿਰ ਦੁਬਾਰਾ ਤੋਂ ਇੱਕ ਵਾਰੀ, ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਾਤ, ਗੁਣ, ਭਾਵ ਆਦਿ ਦਾ ਬੋਧ ਕਰਵਾਉਣ, ਉਸ ਨੂੰ ਨਾਮ ਕਿਹਾ ਜਾਂਦਾ ਹੈਗਾ। ਜਿਵੇਂ ਗੀਤਾ ਹੋ ਗਈ, ਸੋਨਾ ਹੋ ਗਿਆ, ਜਲੰਧਰ ਹੋ ਗਿਆ, ਪਹਾੜ, ਖੁਸ਼ੀ ਆਦਿ। ਨਾਮ ਪੰਜ ਪ੍ਰਕਾਰ ਦੇ ਹੁੰਦੇ ਆ ਜੀ। ਪੇਪਰ 'ਚ ਇੱਕ ਸ਼ਾਰਟ ਕੁਐਸਚਨ ਦੇਖਣ ਨੂੰ ਮਿਲ ਸਕਦਾ ਹੈਗਾ, ਨਾਮ ਕਿਹਨੂੰ ਕਹਿੰਦੇ ਨੇ? ਤਾਂ ਨਾਮ ਕਹਿੰਦੇ ਨੇ ਜਿਹੜਾ ਕਿਸੇ ਵਿਅਕਤੀ, ਵਸਤੂ, ਸਥਾਨ ਆਦਿ ਦੇ ਗੁਣ ਜਾਂ ਦਾ ਜਿਹਦਾ ਬੋਧ ਦਾ ਬੋਧ ਕਰਵਾਵੇ, ਉਸ ਨੂੰ ਕਹਿੰਦੇ ਆ ਜੀ ਅਸੀਂ ਨਾਮ। ਤੇ ਨਾਮ ਕਿੰਨੇ ਟਾਈਪ ਦੇ ਹੁੰਦੇ, ਇਹ ਵੀ ਕੁਐਸਚਨ ਆ ਸਕਦਾ ਜੀ। ਪੰਜ ਪ੍ਰਕਾਰ ਦੇ ਹੋ ਸਕਦੇ ਆ। ਇਹਨਾਂ ਵਿੱਚੋਂ ਇੱਕ ਟਾਈਪ ਵੀ ਪੁੱਛੀ ਜਾ ਸਕਦੀ ਆ ਕਿ ਇਹਨਾਂ ਵਿੱਚੋਂ ਨਾਮ ਪਹਿਚਾਨੋ, ਤਾਂ ਤੁਸੀਂ ਨਾਮ ਦੀਆਂ ਪੰਜੇ ਟਾਈਪ ਨੂੰ ਚੰਗੀ ਤਰ੍ਹਾਂ ਯਾਦ ਕਰ ਲਓ ਜੀ। ਪਹਿਲਾ ਹੈਗਾ ਆਮ ਨਾਮ ਜਾਂ ਜਾਤੀਵਾਚਕ ਨਾਮ ਜੀ। ਤੁਸੀਂ ਜ਼ਿਆਦਾਤਰ ਤਾਂ ਆਮ ਨਾਮ ਹੀ ਸੁਣਿਆ ਹੋਣਾ, ਜਾਤੀਵਾਚਕ ਨਾਮ ਨਹੀਂ ਸੁਣਿਆ ਹੋਣਾ। ਫਿਰ ਤੋਂ ਇੱਕ ਵਾਰੀ, ਆਮ ਨਾਮ ਜਾਂ ਜਾਤੀਵਾਚਕ ਨਾਮ, ਖਾਸ ਨਾਮ ਜਾਂ ਨਿੱਜਵਾਚਕ ਨਾਮ, ਵਸਤੂਵਾਚਕ ਨਾਮ ਤੇ ਇਕੱਠਵਾਚਕ ਨਾਮ, ਹੁਣ ਜੀ ਭਾਵਵਾਚਕ ਨਾਮ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਟਾਈਪ ਵੇਖਣ ਨੂੰ ਮਿਲ ਸਕਦੀ ਹੈ। ਕੁਐਸਚਨ ਇਹ ਵੀ ਪੁੱਛਿਆ ਜਾ ਸਕਦਾ ਕਿ ਨਾਮ ਦੀ ਇੱਕ ਜਿਹੜੀ ਟਾਈਪ ਉਹ ਦੱਸੋ, ਇਹਨਾਂ ਵਿੱਚੋਂ ਲੱਭੋ। ਤਾਂ ਤੁਸੀਂ ਫਿਰ ਤੋਂ ਕਰ ਲਓ ਜੀ, ਆਮ ਨਾਮ ਜਾਂ ਜਾਤੀਵਾਚਕ ਨਾਮ, ਖਾਸ ਨਾਮ, ਨਿੱਜਵਾਚਕ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ ਤੇ ਭਾਵਵਾਚਕ ਨਾਮ। ਹਾਂਜੀ, ਹੁਣ ਅਸੀਂ ਇਹਨਾਂ ਨੂੰ ਅੱਗੋਂ ਐਕਸਪਲੇਨ ਕਰਦੇ ਹਾਂ। ਹਾਂਜੀ, ਆਮ ਨਾਮ ਜਾਂ ਜਾਤੀਵਾਚਕ ਨਾਮ। ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਦਾ ਬੋਧ ਕਰਵਾਉਣ, ਉਹਨਾਂ ਨੂੰ ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ ਹੈਗਾ ਗਾ। ਕਿਸੇ ਚੀਜ਼ ਬਾਰੇ ਸਾਨੂੰ ਪਤਾ ਲੱਗੇ, ਕਿਸੇ ਵੀ ਚੀਜ਼ ਦੇ ਪੂਰੇ ਸਮੂਹ ਬਾਰੇ ਸਾਨੂੰ ਪਤਾ ਲੱਗੇ ਜਾਂ ਕਿਸੇ ਸਥਾਨ ਬਾਰੇ ਪਤਾ ਲੱਗੇ, ਜਿੱਦਾਂ ਇੱਕ ਕੁਰਸੀ ਹੋ ਗਈ, ਉਹ ਵੀ ਇੱਕ ਵਸਤੂ ਆ ਨਾ, ਪੁਸਤਕ ਹੋ ਗਈ, ਮਨੁੱਖ, ਸ਼ਹਿਰ ਆਦਿ। ਹਾਂਜੀ, ਤੁਹਾਨੂੰ ਪੂਰੀ ਤਰ੍ਹਾਂ ਕਲੀਅਰ ਹੋ ਗਿਆ। ਪੇਪਰ 'ਚ ਇਹ ਚੀਜ਼ ਵੀ ਪੁੱਛੀ ਜਾ ਸਕਦੀ ਆ ਜੀ, ਜਿੱਦਾਂ ਪੁਸਤਕ ਪੁੱਛ ਲੈਣਗੇ ਉਹ ਤੁਹਾਨੂੰ, ਦੱਸੋਗੇ ਇਹ ਆਮ ਨਾਮ ਆ ਜਾਂ ਖਾਸ ਨਾਮ ਆ ਜਾਂ ਇਕੱਠਵਾਚਕ ਨਾਮ ਆ, ਤਾਂ ਤੁਸੀਂ ਯਾਦ ਕਰ ਲਿਓ ਜੀ, ਕੋਈ ਵੀ ਵਸਤੂ ਹੋ ਜੇ ਉਹ ਇੱਕ ਆਮ ਨਾਮ ਆ। ਤਾਂ ਜਿੱਦਾਂ ਪੁਸਤਕ ਹੋ ਗਈ, ਸ਼ਹਿਰ ਹੋ ਗਿਆ, ਹਨਾ ਜੀ, ਉਹ ਸਾਰੇ ਕੀ ਇੱਕ ਆਮ ਨਾਮ ਆ। ਜੇਕਰ ਉਹ ਸਾਨੂੰ ਕਿਸੇ ਖਾਸ ਪਿੰਡ ਦਾ ਨਾਮ ਪੁੱਛਦੇ ਆ ਤਾਂ ਉਹ ਇੱਕ ਖਾਸ ਨਾਮ ਦੇ ਵਿੱਚ ਆ ਜਾਂਦਾ ਜੀ। ਅੱਗੇ ਹੈਗਾ ਜੀ ਖਾਸ ਨਾਮ। ਜਿਹੜੇ ਸ਼ਬਦ ਤੋਂ ਕਿਸੇ ਖਾਸ ਵਿਅਕਤੀ, ਜੀਵ, ਵਸਤੂ ਜਾਂ ਖਾਸ ਸਥਾਨ ਦਾ ਬੋਧ ਦਾ ਪਤਾ ਲੱਗੇ ਤਾਂ ਉਸ ਨੂੰ ਅਸੀਂ ਖਾਸ ਨਾਮ ਕਹਿੰਦੇ ਆ ਜੀ। ਜਿੱਦਾਂ ਇੱਕ ਖਾਸ ਨਾਮ, ਜਿੱਦਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਹੈ ਜੀ, ਉਹ ਇੱਕ ਖਾਸ ਨਾਮ ਹੈਗਾ। ਇੱਕ ਸਤਲੁਜ ਨਦੀ ਆ, ਹਨਾ ਜੀ, ਉਹ ਨਦੀ ਉਹ ਵੀ ਇੱਕ ਖਾਸ ਨਾਮ ਆ। ਜਿੱਦਾਂ ਪੰਜਾਬ ਆ ਸਾਡਾ, ਉਹ ਵੀ ਇੱਕ ਖਾਸ ਨਾਮ ਆ ਜੀ। ਕੁਛ ਵੀ ਆ ਸਕਦਾ, ਜਿੱਦਾਂ ਮਹਾਤਮਾ ਗਾਂਧੀ ਜੀ ਬਾਰੇ ਤੁਹਾਨੂੰ ਪੁੱਛ ਲੈਣਗੇ ਕਿ ਮਹਾਤਮਾ ਗਾਂਧੀ ਜੀ ਵੀ ਇੱਕ ਖਾਸ ਨਾਮ ਹੈਗਾ ਗਾ। ਜਿੱਦਾਂ ਰਾਮ ਆ, ਉਹ ਇੱਕ ਆਮ ਨਾਮ ਆ ਜੀ, ਉਹ ਤਾਂ ਆਮ ਨਾਮ ਆ, ਠੀਕ ਹੈ ਜੀ। ਜਿੱਦਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਇਹ ਵੀ ਇੱਕ ਖਾਸ ਨਾਮ ਆ। ਕੁਐਸਚਨ ਇਹ ਵੀ ਬਣ ਸਕਦਾ ਹੈਗਾ ਅੱਗੇ ਜੀ, ਜਿੱਦਾਂ ਤੁਹਾਨੂੰ ਗੁਰੂ ਸਾਹਿਬਾਨ ਦੇ ਨਾਮ ਬਾਰੇ ਪੁੱਛ ਲੈਣਗੇ, ਪੁੱਛਣਗੇ ਜੀ ਖਾਸ ਨਾਮ ਆ ਜਾਂ ਆਮ ਆਮ ਨਾਮ ਆ ਜਾਂ ਇਕੱਠਵਾਚਕ ਨਾਮ ਆ, ਤਾਂ ਤੁਸੀਂ ਦੱਸਣਾ ਜੀ ਇਹ ਇੱਕ ਖਾਸ ਨਾਮ ਆ। ਹਾਂਜੀ, ਪੂਰੀ ਤਰ੍ਹਾਂ ਕਲੀਅਰ ਹੋ ਗਿਆ। ਜੇਕਰ ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਚੈਨਲ ਦੇ ਨੀਚੇ ਕਮੈਂਟ ਕਰ ਸਕਦੇ ਹੋ। ਹਾਂਜੀ, ਹੁਣ ਸਾਡਾ ਤੀਸਰਾ ਪੁਆਇੰਟ ਆ ਗਿਆ ਜੀ ਵਸਤੂਵਾਚਕ ਨਾਮ। ਵਸਤੂਵਾਚਕ ਨਾਮ ਕਿਹਨੂੰ ਕਹਿੰਦੇ ਨੇ? ਜਿਹੜੇ ਸ਼ਬਦ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਦਾ ਬੋਧ ਹੋਵੇ, ਉਸ ਨੂੰ ਵਸਤੂਵਾਚਕ ਕਹਿੰਦੇ ਆ। ਸਿੱਧਾ ਜਿਹਾ ਸਿੰਪਲ ਜਿਹਾ ਕੁਐਸਚਨ ਆ ਜੀ, ਜਿਨ੍ਹਾਂ ਤੋਂ ਸਾਨੂੰ ਤੋਲਣ ਜਾਂ ਮਿਣਨ ਜਾਂ ਮਾਪੀਆਂ ਮਾਪਣ ਵਾਲੀਆਂ ਚੀਜ਼ਾਂ ਬਾਰੇ ਗਿਆਨ ਪ੍ਰਾਪਤ ਹੋਵੇ, ਜਾਣਕਾਰੀ ਮਿਲੇ, ਉਸ ਨੂੰ ਅਸੀਂ ਵਸਤੂਵਾਚਕ ਨਾਮ ਕਵਾਂਗੇ। ਜਿੱਦਾਂ ਸੋਨਾ, ਉਹਨੂੰ ਅਸੀਂ ਤੋਲ ਸਕਦੇ ਹਾਂ, ਚਾਂਦੀ ਨੂੰ ਵੀ ਤੋਲ ਸਕਦੇ ਹਾਂ ਜੀ, ਤੇਲ ਨੂੰ ਵੀ ਤੋਲ ਸਕਦੇ ਹਾਂ ਤੇ ਕੱਪੜੇ ਤੇ ਪੱਗ ਨੂੰ ਤਾਂ ਅਸੀਂ ਮਿਣ ਹੀ ਸਕਦੇ ਹਾਂ। ਵਸਤੂਵਾਚਕ ਦੇ ਦੇ ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਜੂ, ਵਸਤੂ ਕੱਪੜਾ ਵੀ ਇੱਕ ਵਸਤੂ ਆ ਜੀ, ਤੇ ਸੋਨਾ ਚਾਂਦੀ ਵੀ ਇੱਕ ਵਸਤੂ ਨੇ ਜੀ, ਤੇ ਪੱਗ ਵੀ ਇੱਕ ਵਸਤੂ ਆ। ਵਸਤੂਵਾਚਕ ਨਾਮ ਜਿੱਥੇ ਸਾਨੂੰ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਬਾਰੇ ਗਿਆਨ ਪਤਾ ਹੋ ਲੱਗੇ ਨਾ, ਤਾਂ ਉਸ ਨੂੰ ਵਸਤੂਵਾਚਕ ਨਾਮ ਕਹਿੰਦੇ ਆ। ਕੁਐਸਚਨ ਇਹ ਵੀ ਬਣ ਸਕਦਾ ਛੋਟਾ ਜੀ, ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਨੂੰ ਕੀ ਕਵਾਂਗੇ ਜੀ? ਅਸੀਂ ਵਸਤੂਵਾਚਕ ਨਾਮ ਕਵਾਂਗੇ। ਇਕੱਠਵਾਚਕ ਅੱਗੇ ਆ ਗਿਆ ਜੀ ਇਕੱਠਵਾਚਕ ਨਾਮ। ਕਹਿੰਦੇ ਜਿਹੜੇ ਸ਼ਬਦ ਵਿਅਕਤੀ ਜਾਂ ਜੀਵਾਂ ਦੀ ਸਾਨੂੰ ਗਿਣਤੀ ਦਾ ਪਤਾ ਲੱਗੇ, ਕਿਸੇ ਵੀ ਚੀਜ਼ ਤੋਂ ਵੀ ਉਸ ਵਸਤੂ ਦੇ ਸਾਨੂੰ ਸਮੂਹ ਦੇ ਵਿੱਚੋਂ ਗਿਣਤੀ ਪਤਾ ਲੱਗੇ ਵੀ ਕਿਸੇ ਚੀਜ਼ ਦੀ ਅਸੀਂ ਗਿਣਤੀ ਕਰ ਸਕਦੇ ਹਾਂ, ਜਿੱਦਾਂ ਫੌਜ ਹੋ ਗਈ ਜੀ, ਇਕੱਠ ਹੋ ਗਿਆ, ਜਮਾਤ ਹੋ ਗਈ, ਸਭਾ ਹੋ ਗਈ ਆਦਿ, ਜਿਹੜੀਆਂ ਚੀਜ਼ਾਂ ਗਿਣੀਆਂ ਜਾ ਸਕਦੀਆਂ। ਕੁਐਸਚਨ ਇੱਥੇ ਇਹ ਵੀ ਬਣ ਸਕਦਾ, ਤੁਸੀਂ ਉਲਝਣਾ ਨਹੀਂਗਾ।
ਇਹ ਪੁੱਛ ਸਕਦੇ ਆ ਕਿ ਜਿਹੜੀਆਂ ਚੀਜ਼ਾਂ ਗਿਣੀਆਂ ਜਾ ਸਕਦੀਆਂ ਉਹਨਾਂ ਨੂੰ ਤਾਂ ਇਕੱਠਵਾਚਕ ਕਵਾਂਗੇ, ਜਿਹੜੀਆਂ ਮਿਣੀਆਂ ਤੇ ਤੋਲੀਆਂ ਜਾ ਸਕਦੀਆਂ ਉਹਨਾਂ ਨੂੰ ਵਸਤੂਵਾਚਕ ਨਾਮ ਕਵਾਂਗੇ ਜੀ। ਕਨਫਿਊਜ਼ ਨਹੀਂ ਹੋਣਾਗਾ। ਜਿਹੜੀਆਂ ਚੀਜ਼ਾਂ ਅਸੀਂ ਮਿਣ ਜਾਂ ਤੋਲ ਜਾਂ ਮਤਲਬ ਕਿ ਤੋਲ ਸਕਦੇ ਹਾਂ ਮਿਣ ਕੇ ਹਨਾ, ਉਹਨਾਂ ਨੂੰ ਵਸਤੂ ਕਵਾਂਗੇ। ਤੁਸੀਂ ਇੱਥੇ ਯਾਦ ਰੱਖ ਲੈਣਾ ਹਨਾ, ਜਿੱਦਾਂ ਤੁਹਾਨੂੰ ਦੱਸਿਆ ਸੋਨਾ, ਚਾਂਦੀ, ਤੇਲ। ਤੇ ਜਿਹੜੀਆਂ ਵਸਤੂ ਮਤਲਬ ਕਿ ਜਿਨ੍ਹਾਂ ਨੂੰ ਅਸੀਂ ਗਿਣ ਸਕਦੇ, ਗਿਣੀਆਂ ਜਾ ਸਕਦੀਆਂ ਹਨਾ, ਇਕੱਠ ਦੇ ਸਮੂਹ ਨੂੰ, ਉਹਨੂੰ ਕਵਾਂਗੇ ਜੀ ਅਸੀਂ ਇਕੱਠਵਾਚਕ। ਇਹਦੇ ਨਾਮ ਤੋਂ ਹੀ ਪਤਾ ਲੱਗਦਾ ਜੀ। ਇਹ ਵੀ ਕੁਐਸਚਨ ਬਣ ਸਕਦਾ ਕਿ ਫੌਜ ਜਾਂ ਇੱਕ ਇੱਜੜ, ਜਮਾਤ, ਸਭਾ, ਇਹ ਕਿਹੜੇ ਨੇ ਜੀ? ਇਹ ਇਕੱਠਵਾਚਕ ਨਾਮ ਨੇ ਜੀ। ਹਾਂਜੀ, ਅੱਗੇ ਹੈਗਾ ਸਾਡਾ ਭਾਵਵਾਚਕ ਨਾਮ। ਜਿਹੜੇ ਸ਼ਬਦ ਤੋਂ ਕਿਸੇ ਭਾਵ, ਗੁਣ ਜਾਂ ਹਾਲਾਤ ਦਾ ਗਿਆਨ ਹੋਵੇ, ਉਸ ਨੂੰ ਭਾਵਵਾਚਕ ਨਾਮ ਕਿਹਾ ਜਾਂਦਾ। ਮਤਲਬ ਕਿ ਸਾਡੇ ਅੰਦਰੋਂ ਜਿਵੇਂ ਖੁਸ਼ੀ, ਗਮੀ, ਸਚਾਈ, ਉਦਾਸੀ ਸਾਨੂੰ ਮਹਿਸੂਸ ਹੋਵੇ, ਜਿੱਦਾਂ ਸਾਨੂੰ ਠੰਡ ਲੱਗ ਰਹੀ ਹੈ, ਸਾਨੂੰ ਮਹਿਸੂਸ ਹੋ ਰਿਹਾ ਨਾ, ਮਤਲਬ ਕਿ ਭਾਵ ਅੰਦਰੋਂ ਮਤਲਬ ਕਿ ਮਹਿਸੂਸ ਹੋ ਰਿਹਾ, ਜਾਂ ਕਿਸੇ ਦੀ ਗਮੀ ਆ ਜਾਂ ਦੁਖੀ ਆ ਜਾਂ ਬੰਦਾ, ਉਦੋਂ ਸਾਨੂੰ ਅਸੀਂ ਉਹ ਚੀਜ਼ ਨੂੰ ਫੀਲ ਕਰਦੇ ਆ ਨਾ, ਤਾਂ ਉਹਨੂੰ ਕਹਿੰਦੇ ਆ ਜੀ ਭਾਵਵਾਚਕ ਨਾਮ। ਇੱਕ ਵਾਰੀ ਫਿਰ ਜੀ, ਜਿਹੜੇ ਸ਼ਬਦ ਤੋਂ ਕਿਸੇ ਭਾਵ, ਗੁਣ ਜਾਂ ਹਾਲਾਤ ਦਾ ਗਿਆਨ ਹੋਵੇ, ਉਸ ਨੂੰ ਅਸੀਂ ਕਹਿੰਦੇ ਆ ਜੀ ਭਾਵਵਾਚਕ ਨਾਮ। ਜਿਵੇਂ ਖੁਸ਼ੀ, ਗਮੀ, ਸਚਾਈ, ਉਦਾਸੀ। ਹੋਰ ਵੀ ਕੁਛ ਆ ਸਕਦਾ ਜੀ। ਕਈ ਵਾਰੀ ਇਹ ਕੁਐਸਚਨ ਵੀ ਤੁਹਾਡੇ ਤੋਂ ਪੁੱਛ ਸਕਦੇ ਨੇ ਕਿ ਖੁਸ਼ੀ ਆ ਜਿਹੜਾ ਜੀ, ਉਹ ਕਿਹੜਾ ਨਾਮ ਹੈਗਾ ਆ ਜੀ? ਉਹ ਇੱਕ ਭਾਵਵਾਚਕ ਨਾਮ ਹੈਗਾ ਗਾ। ਸਚਾਈ ਜਿਵੇਂ ਹੋ ਗਿਆ, ਉਦਾਸੀ ਹੋ ਗਿਆ, ਜਿਵੇਂ ਜਿੱਦਾਂ ਹੋ ਗਿਆ ਦੁੱਖ, ਸੁੱਖ, ਸਾਰਾ ਕੁਛ ਇਹ ਜੀ ਭਾਵਵਾਚਕ ਨਾਮ ਦੇ ਵਿੱਚ ਆ ਜਾਂਦਾ। ਤੁਸੀਂ ਦੱਸੋ ਜੀ, ਹੁਣ ਤੁਹਾਨੂੰ ਕਲਾਸ ਚੰਗੀ ਤਰ੍ਹਾਂ ਕਲੀਅਰ ਸਮਝ ਆ ਗਈ ਆ? ਜੇਕਰ ਤੁਹਾਡਾ ਫਿਰ ਵੀ ਕੋਈ ਡਾਊਟ ਆ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਸਾਡੇ ਚੈਨਲ ਦੇ ਨੀਚੇ, ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜੀ ਦੂਸਰੇ ਬੱਚਿਆਂ ਦੀ ਵੀ ਹੈਲਪ ਹੋ ਸਕੇ, ਉਹ ਵੀ ਸਹੀ ਤਰ੍ਹਾਂ ਗਹਿਰਾਈ ਤੱਕ ਜਾ ਕੇ ਕਿਸੇ ਵੀ ਟੌਪਿਕ ਨੂੰ ਜਿਹੜੇ ਉਹ ਜਾਣ ਸਕਣ, ਕਿਉਂਕਿ ਸਾਡਾ ਫਰਜ਼ ਬਣਦਾ ਕਿ ਅਸੀਂ ਹਰ ਇੱਕ ਚੀਜ਼ ਨੂੰ ਬੜੀ ਡੂੰਘਾਈ ਤੋਂ ਲੈ ਕੇ ਤੁਹਾਡੇ ਨਾਲ ਪੇਸ਼ ਹੁੰਨੇ ਆ। ਜੇਕਰ ਫਿਰ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਸਾਡੇ ਚੈਨਲ ਦੇ ਨੀਚੇ ਕਮੈਂਟ ਜ਼ਰੂਰ ਕਰ ਸਕਦੇ ਹੋ। So thank you.